ਦੇਸ਼ ਵਿਦੇਸ਼ ਵਿੱਚ ਬੈਠ ਕੇ DDPunjabi ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਵਿਗਿਆਨ ਦੇ ਨਜ਼ਰੀਏ ਨਾਲ ਦੇਖੀਏ ਤਾਂ ਸਾਡੀ ਜ਼ਿੰਦਗੀ ਜਿਹੜੀ ਆ ਦਿਨ ਬ ਦਿਨ ਬਦਲ ਰਹੀ ਹੈ ਔਰ ਬੜੀ ਤੇਜ਼ੀ ਦੇ ਨਾਲ ਬਦਲ ਰਹੀ ਹੈ। ਅ, ਸਾਡੀ ਜ਼ਿੰਦਗੀ ਦੇ ਵਿੱਚ ਜਿੱਥੇ ਸੁੱਖ ਸਹੂਲਤਾਂ ਪੈਦਾ ਹੁੰਦੀਆਂ, ਉਹਦੇ ਵਿੱਚ ਜਿੱਥੇ ਵਿਗਿਆਨ ਦਾ ਬਹੁਤ ਜ਼ਿਆਦਾ ਹੱਥ ਹੈ, ਉੱਥੇ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਉਹਨਾਂ ਦਾ ਬਹੁਤ ਵੱਡਾ ਦੇਣ ਹੁੰਦਾ ਹੈ। ਅ, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਇਹ ਵਿਜ਼ਨ ਹੈ ਕਿ ਦੇਸ਼ ਦੇ ਜਿਹੜੇ ਨਾਗਰਿਕ ਹੈ ਉਹਨਾਂ ਨੂੰ ਦਿਨ ਬ ਦਿਨ ਜਿਹੜੀ ਉਹਨਾਂ ਦੀ ਸਹੂਲਤ ਹੈ, ਉਹਨਾਂ ਦਾ ਜੀਵਨ ਪੱਧਰ ਹੈ, ਉਹ ਉੱਚਾ ਹੋਣਾ ਚਾਹੀਦਾ ਹੈ। ਅ, ਡਿਜੀਟਲ ਭਾਰਤ ਦਾ ਸੁਪਨਾ ਲੈਂਦੇ ਆ ਉਹ। ਦਸ ਸਾਲ ਪਹਿਲਾਂ ਉਹਨਾਂ ਨੇ ਇਹ ਡਿਜੀਟਲ ਭਾਰਤ ਦਾ ਸੁਪਨਾ ਲਿਆ ਸੀ ਔਰ ਉਹ ਕਹਿੰਦੇ ਆ ਕਿ ਦਸ ਸਾਲਾਂ ਦੇ ਵਿੱਚ ਜਿਹੜਾ ਜ਼ਮੀਨ ਅਸਮਾਨ ਦਾ ਫਰਕ ਸਾਡੇ ਦੇਸ਼ ਦੇ ਵਿੱਚ ਪੈ ਚੁੱਕਿਆ ਹੈ। ਜਿੱਥੇ ਸਾਡੇ ਨੂੰ ਲੋਕ ਸ਼ੱਕ ਦੀ ਨਜ਼ਰ ਦੇ ਨਾਲ ਦੇਖਦੇ ਸੀ ਕਿ ਕੀ ਅਸੀਂ ਡਿਜੀਟਲ ਹੋਵਾਂਗੇ, ਕੀ ਇੰਡੀਆ ਡਿਜੀਟਲ ਹੋ ਸਕੇਗਾ, ਉਹ ਕਹਿੰਦੇ ਆ ਕਿ ਦਸ ਸਾਲ ਬਾਅਦ ਅੱਜ ਅਸੀਂ ਉਸ ਮੋੜ ਦੇ ਉੱਤੇ ਖੜ੍ਹੇ ਹਾਂ ਜਿੱਥੇ ਸਾਡੀ ਬੜੀ ਮਾਣਯੋਗ ਪ੍ਰਾਪਤੀਆਂ ਜਿਹੜੀਆਂ ਅਸੀਂ ਕਰ ਚੁੱਕੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਅਸੀਂ ਅੱਜ ਘਰੋਂ ਨਿਕਲਦੇ ਹਾਂ ਤਾਂ ਅਸੀਂ ਆਪਣੇ ਪਰਸ ਦੀ ਚਿੰਤਾ ਨਹੀਂ ਕਰਦੇ, ਸਾਨੂੰ ਸਿਰਫ ਇਹ ਹੁੰਦਾ ਕਿ ਮੇਰੇ ਹੱਥ ਵਿੱਚ ਇੱਕ ਫੋਨ ਹੋਣਾ ਚਾਹੀਦਾ। ਅਗਰ ਮੇਰੇ ਹੱਥ ਵਿੱਚ ਫੋਨ ਹੈ ਤਾਂ ਸਮਝੋ ਸਾਰੀ ਦੁਨੀਆ, ਛੋਟੀ ਜਿਹੀ ਦੁਨੀਆ ਮੈਂ ਆਪਣੇ ਛੋਟੇ ਜਿਹੇ ਫੋਨ ਦੇ ਵਿੱਚ ਲੈ ਕੇ ਘਰੋਂ ਨਿਕਲਦਾ। ਚਾਹੇ ਉਹ ਯਾਤਰਾ ਦੀ ਗੱਲ ਕਰ ਲਈਏ, ਚਾਹੇ ਅਸੀਂ ਬੈਂਕਿੰਗ ਸੈਕਟਰ ਦੀ ਗੱਲ ਕਰ ਲਈਏ, ਚਾਹੇ ਕਿਸੇ ਵੀ ਹੋਰ ਤਰ੍ਹਾਂ ਦੀ ਗੱਲ ਕਰ ਲਈਏ, ਅਸੀਂ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗਣ ਵਾਲਾ ਸਿਸਟਮ ਜਿਹੜਾ ਉਹ ਬਦਲ ਚੁੱਕੇ ਹਾਂ। ਅੱਜ ਸਾਨੂੰ ਗਰਮੀ ਸਰਦੀ ਦੇ ਵਿੱਚ ਲਾਈਨਾਂ ਵਿੱਚ ਲੱਗ ਕੇ ਕਰਨ ਵਾਲੇ ਕੰਮ ਜਿਹੜੇ ਘਰ ਬੈਠੇ ਹੀ ਬੜੀ ਸਹੂਲਤ ਦੇ ਨਾਲ, ਆਰਾਮ ਦੇ ਨਾਲ ਅਸੀਂ ਕਰ ਲੈਂਦੇ ਹਾਂ। ਇਹ ਸਾਰਾ ਕੁਝ ਕੀ ਹੈ? ਇਹ ਵਿਕਸਿਤ ਭਾਰਤ ਦਾ ਸੁਪਨਾ ਜਿਹੜਾ ਕਿ ਦਿਨ ਬ ਦਿਨ ਸੱਚ ਹੁੰਦਾ ਜਾ ਰਿਹਾ ਸਾਡੇ ਸਾਹਮਣੇ। ਅਸੀਂ ਅੱਜ ਗੱਲ ਕਰਨੀ ਹੈ ਜੀ ਡਿਜੀਟਲ ਇੰਡੀਆ ਦੇ ਇੱਕ ਦਹਾਕੇ ਦੇ ਉੱਤੇ। ਇਹ ਸੁਪਨਾ ਦੋ ਹਜ਼ਾਰ ਚੌਦਾਂ 'ਚ ਦੇਖਿਆ ਗਿਆ ਸੀ ਔਰ ਅੱਜ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਬੈਠੇ ਹਾਂ। ਅੱਜ ਦੇ ਦਿਨ ਇੱਕ ਜੁਲਾਈ ਨੂੰ ਇਹ ਜਿਹੜਾ ਡਿਜੀਟਲ ਭਾਰਤ ਦਾ ਸੁਪਨਾ ਲਿਆ ਗਿਆ ਸੀ ਔਰ ਅੱਜ ਇਸ ਦਹਾਕੇ ਨੂੰ ਸੈਲੀਬ੍ਰੇਟ ਕਰਦਿਆਂ ਹੋਇਆਂ ਅਸੀਂ ਇਸ ਵਿਸ਼ੇ ਦੇ ਉੱਤੇ ਹੀ ਗੱਲਬਾਤ ਕਰਨੀ ਹੈ ਕਿ ਇਹ ਜਿਹੜਾ ਡਿਜੀਟਲਾਈਜੇਸ਼ਨ ਹੋ ਰਹੀ ਹੈ ਸਾਡੇ ਦੇਸ਼ ਦੇ, ਇਹਦਾ ਆਮ ਲੋਕਾਂ ਨੂੰ ਕੀ ਫਾਇਦਾ, ਤੇ ਜੇ ਕੁਝ ਆਮ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਘੱਟ ਹੈ ਤਾਂ ਉਹਦੇ ਲਈ ਅਸੀਂ ਬੈਠੇ ਹਾਂ ਤਾਂ ਕਿ ਕੁਝ ਗੱਲਾਂ ਤੁਹਾਡੇ ਤੱਕ ਉਹ ਲੈ ਕੇ ਆ ਸਕੀਏ ਜਿਹੜੀਆਂ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੀਆਂ। ਉਹ ਸਾਡੇ ਜਿਹੜੇ ਮਹਿਮਾਨ ਨੇ ਉਹਨਾਂ ਦੇ ਰਾਹੀਂ ਮੈਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗਾ। ਮੇਰੇ ਨਾਲ ਬੈਠੇ ਨੇ ਜੀ ਪ੍ਰੋਫੈਸਰ ਰੋਹਿਤ ਮਹਿਰਾ ਜੀ, ਜਿਹੜੇ ਕਿ ਡੀਨ ਨੇ ਐਨ I T Jalandhar ਦੇ ਵਿੱਚ, ਖੋਜ ਅਤੇ ਸਲਾਹਕਾਰ ਦੇ ਮੁਖੀ ਵਜੋਂ ਕੰਮ ਕਰ ਰਹੇ ਆ। ਦੂਸਰੇ ਮਹਿਮਾਨ ਡਾਕਟਰ ਸੋਨੀਆ ਚਾਵਲਾ ਜੀ ਨੇ, ਇਹ ਨੇ ਪ੍ਰੋਫੈਸਰ ਐਨ I T Jalandhar ਦੇ ਵਿੱਚ। ਦੋਨਾਂ ਦਾ ਫੀਲਡ ਜਿਹੜਾ ਹੈ ਉਹ ਡਿਜੀਟਲਾਈਜੇਸ਼ਨ ਦੇ ਨਾਲ ਬੜਾ ਨੇੜੇ ਦਾ ਰਾਬਤਾ ਰੱਖਦਾ ਹੈ। ਸੋ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਟੂਡੀਓ ਦੇ ਵਿੱਚ। ਤੋ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕਿ ਜਿਹੜਾ ਭਾਰਤ ਵਿਕਸਿਤ ਹੋ ਰਿਹਾ, ਇਹਦੇ ਵਿੱਚ ਡਿਜੀਟਲਾਈਜੇਸ਼ਨ ਜਿਹੜੀ ਹੈ ਉਹਦਾ ਕਿੰਨਾ ਕੁ ਮਹੱਤਵ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮਹਿਰਾ ਸਾਹਿਬ ਕਿ ਡਿਜੀਟਲ ਇੰਡੀਆ ਫਲੈਗਸ਼ਿਪ ਸ਼ੁਰੂ ਹੋਈ ਔਰ ਅੱਜ ਤੱਕ ਅਸੀਂ ਇੱਥੇ ਪਹੁੰਚੇ ਹਾਂ, ਕੀ ਇਸ ਤਰ੍ਹਾਂ ਸਫ਼ਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿਵੇਂ ਕਿ ਤੁਸੀਂ ਦੱਸਿਆ ਹੀ ਹੈ ਜੀ, ਜਿਹੜਾ ਇਹ ਡਿਜੀਟਲ ਇੰਡੀਆ ਦਾ ਸਫ਼ਰ ਹੈ ਸਾਡਾ, ਇੱਕ ਦਹਾਕਾ ਇਹਦਾ ਪੂਰਾ ਹੋ ਗਿਆ ਹੈ। ਤੇ ਦੋ ਹਜ਼ਾਰ ਪੰਦਰਾਂ 'ਚ ਜਦੋਂ ਸਾਡੇ ਪ੍ਰਧਾਨ ਮੰਤਰੀ ਨੇ ਇਹ ਸੋਚ ਰੱਖੀ ਸੀ ਕਿ ਅਸੀਂ ਡਿਜੀਟਲ ਇੰਡੀਆ ਦੇ ਇਨੀਸ਼ੀਏਟਿਵ ਇਸ ਤਰ੍ਹਾਂ ਦੇ ਲੈ ਕੇ ਆਈਏ ਕਿ ਅਸੀਂ ਆਪਣੇ ਦੇਸ਼ ਨੂੰ ਇੱਕ ਅਗਾਂਹਵਧੂ ਦੇਸ਼ ਬਣਾ ਸਕੀਏ, ਔਰ ਉਹਦਾ ਸਭ ਤੋਂ ਵੱਡਾ ਇੱਕ ਅਸੀਂ ਉਦਾਹਰਣ ਇਹ ਦੇਖ ਸਕਦੇ ਹਾਂ ਕਿ ਅੱਜ ਅਸੀਂ ਮੈਕਸਿਮਮ ਸਰਵਿਸਿਜ਼ ਜਿਹੜੀਆਂ ਸਰਕਾਰ ਦੀਆਂ, ਉਹ ਡਿਜੀਟਲ ਇੰਡੀਆ ਦੇ ਥਰੂ ਪ੍ਰੋਵਾਈਡ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਡਿਜੀਟਲ ਟ੍ਰਾਂਜੈਕਸ਼ਨਸ ਇੰਨੀਆਂ ਵੱਧ ਗਈਆਂ ਕਿ ਸਾਡੇ ਭਾਰਤ ਦੇਸ਼ ਦੀ ਜੀ ਡੀ ਪੀ ਦਾ ਸਾਢੇ ਤੇਰਾਂ ਪਰਸੈਂਟ ਦੇ ਕਰੀਬ ਕਰੀਬ ਡਿਜੀਟਲ ਟ੍ਰਾਂਜੈਕਸ਼ਨਸ ਦੇ ਥਰੂ ਕੰਟਰੀਬਿਊਸ਼ਨ ਆ ਰਿਹਾ।
ਹੂੰ ਹੂੰ ਜੀ।
ਤੇ ਇਹ ਇੱਕ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਹੈ ਕਿ ਅਸੀਂ ਡਿਜੀਟਲ ਇੰਡੀਆ ਦੇ ਅੰਤਰਗਤ ਜਿੰਨੇ ਵੀ ਇੰਟਰਨੈਟ ਦੀ ਪੈਨੀਟ੍ਰੇਸ਼ਨ ਹੈ, ਉਹ ਨੜਿਨਵੇਂ ਪਰਸੈਂਟ ਪਿੰਡਾਂ ਤੱਕ ਪਹੁੰਚਾ ਦਿੱਤੀ।
ਹੂੰ
ਹਰ ਬੰਦਾ ਹੁਣ ਇੰਟਰਨੈਟ ਔਰ ਅਸੈਸ ਨੂੰ ਯੂਜ਼ ਕਰ ਸਕਦਾ ਹੈ।
ਹੂੰ
ਔਰ ਇੰਟਰਨੈਟ ਦੀ ਜਿਹੜੀ ਕਾਸਟ ਹੈ, ਉਹ ਪਿਛਲੇ ਦਸ ਸਾਲ ਦੇ ਵਿੱਚ ਜੇ ਤੁਸੀਂ ਕੰਪੇਅਰ ਕਰੋ, ਜੇ ਪਹਿਲਾਂ ਤੁਸੀਂ ਦਸ ਸਾਲ ਪਹਿਲਾਂ ਇੱਕ ਜੀ ਬੀ ਡਾਟਾ ਲੈਂਦੇ ਸੀ, ਉਹ ਤਿੰਨ ਸੌ ਕੁ ਰੁਪਏ ਦੇ ਕਰੀਬ ਤੁਹਾਨੂੰ ਉਹਦਾ ਖਰਚਾ ਪੈਂਦਾ ਸੀ। ਅੱਜ ਦੀ ਰੇਟ 'ਚੋਂ ਨੌ ਜਾਂ ਸਾਢੇ ਨੌ ਰੁਪਏ ਦੇ ਕਰੀਬ ਕਰੀਬ ਤੁਹਾਨੂੰ ਇੱਕ ਜੀ ਬੀ ਡਾਟਾ ਮਿਲ ਜਾਂਦਾ।
ਹੂੰ
ਤੇ ਇਹ ਇਹ ਸਾਰੇ ਇਨੀਸ਼ੀਏਟਿਵ ਸਾਡੀ ਸਰਕਾਰਾਂ ਦੇ ਇਨੀਸ਼ੀਏਟਿਵ ਹੈ, ਜਿਹਦੇ ਅੰਡਰ ਅਸੀਂ ਇਹ ਸਾਰੀ ਚੀਜ਼ਾਂ ਨੂੰ ਅਚੀਵ ਕਰ ਸਕੇ।
ਆ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ ਕਿ ਜਿਵੇਂ ਜਿਵੇਂ ਅਸੀਂ ਵਿਕਾਸ ਕਰ ਰਹੇ ਹਾਂ, ਅੱਗੇ ਨੂੰ ਵਧ ਰਹੇ ਹਾਂ, ਸਾਡੀ ਕਾਸਟ ਜਿਹੜੀ ਆ ਉਹ ਘਟ ਰਹੀ ਹੈ। ਇਹ ਬੜੀ ਅੱਛੀ ਗੱਲ ਹੈ ਕਿ ਸਹੂਲਤਾਂ ਜਿਹੜੀਆਂ ਵਧ ਰਹੀਆਂ ਔਰ ਉਹਦੀ ਕਾਸਟ ਘਟ ਰਹੀ ਹੈ, ਇਹ ਵੱਡਾ ਫਾਇਦਾ ਇਹਨਾਂ ਨੇ ਦੱਸਿਆ। ਤੇਜ਼ੀ ਦੇ ਨਾਲ ਭਾਰਤ ਜਿਹੜਾ ਵਿਕਸਿਤ ਹੋ ਰਿਹਾ, ਬਦਲਾਵ ਦਾ ਨਿਸ਼ਾਨਾ ਸਰਕਾਰ ਨੇ ਰੱਖਿਆ, ਬਹੁਤ ਸਾਰਾ ਉਹਨਾਂ ਦਾ ਵਿਜ਼ਨ ਹੈ, ਉੱਤੇ ਝਾਤੀ ਮਰਾਉਣਾ ਚਾਹੁੰਦਾ ਡਾਕਟਰ ਸੋਨੀਆ ਕਿ ਕੀ ਵਿਜ਼ਨ ਹੈਗਾ ਡਿਜੀਟਲਾਈਜੇਸ਼ਨ ਕਰਨ ਦਾ?
ਦੇਖੋ, ਡਿਜੀਟਲਾਈਜੇਸ਼ਨ ਹੈ, ਜਦੋਂ ਸਾਡੇ ਪ੍ਰਧਾਨ ਮੰਤਰੀ ਹੈ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਕਿਹਾ ਕਿ ਇੰਡੀਆ ਇੱਕ ਵਿਕਸਿਤ ਇਕਨੋਮੀ ਬਣੇ ਦੋ ਹਜ਼ਾਰ ਸੰਤਾਲੀ ਤੱਕ।
ਜੀ।
ਜਦੋਂ ਅਸੀਂ ਦੋ ਹਜ਼ਾਰ ਸੰਤਾਲੀ ਤੱਕ ਵਿਕਸਿਤ ਇਕਨੋਮੀ ਬਣਨਾ ਹੈ, ਤਾਂ ਉਹਦੇ ਵਾਸਤੇ ਕੁਝ ਚੀਜ਼ਾਂ ਜਿਹੜੇ ਸਾਨੂੰ ਬਹੁਤ ਨੀਚਲੇ ਪੱਧਰ ਤੱਕ ਪਹੁੰਚਣਾ ਪੈਣਾ ਹੈ, ਜਿਹਦੇ ਵਿੱਚ ਇਨਕਲੂਸਿਵਿਟੀ ਹੈ, ਤਾਂ ਕਿ ਜਿਹੜੇ ਸਾਡੇ ਬੈਨੀਫਿਟਸ ਹੈ, ਕੋਈ ਵੀ ਬੈਨੀਫਿਟਸ ਹੈ, ਚਾਹੇ ਉਹ ਐਜੂਕੇਸ਼ਨ ਦਾ ਹੈ, ਚਾਹੇ ਉਹ ਮੈਡੀਸਨ ਦਾ ਹੈ, ਹੈਲਥ ਕੇਅਰ ਦਾ ਹੈ, ਕੁਝ ਵੀ ਹੈ, ਉਹ ਜਿਹੜਾ ਸਭ ਤੋਂ ਨੀਚਲੇ ਪੱਧਰ ਤੱਕ ਦਾ ਆਦਮੀ ਹੈ, ਉੱਥੇ ਤੱਕ ਪਹੁੰਚਣਾ ਚਾਹੀਦਾ ਹੈ।
ਹੂੰ ਜੀ।
ਜੇ ਅਸੀਂ ਵਿਕਸਿਤ ਇਕਨੋਮੀ ਬਣਨਾ ਹੈ ਤੇ ਉਹ ਪੋਸੀਬਲ ਹੈ ਸਿਰਫ ਡਿਜੀਟਲਾਈਜੇਸ਼ਨ ਨਾਲ, ਕਿਉਂਕਿ ਡਿਜੀਟਲਾਈਜੇਸ਼ਨ ਇੱਕ ਐਸਾ ਮਾਧਿਅਮ ਹੈ ਜਿਹਦੇ ਨਾਲ ਤੁਸੀਂ ਜਿਹੜਾ ਲਾਸਟ ਤੇ ਇਨਸਾਨ ਬੈਠਾ, ਲਾਸਟ ਤੇ ਬੰਦਾ ਬੈਠਾ ਹੈ, ਤੁਸੀਂ ਉਹਨੂੰ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਕਰ ਸਕਦੇ ਹੋ।
ਹੂੰ ਬਿਲਕੁਲ। ਹੂੰ ਬਿਲਕੁਲ।
ਅਦਰਵਾਈਜ਼ ਜਿਹੜੀ ਇੰਡੀਆ ਦੀ ਤੁਸੀਂ ਦੇਖੋ ਨਾ ਡੈਮੋਗ੍ਰਾਫੀ ਹੈ, ਜਿੰਨਾ ਜਿਓਗ੍ਰਾਫੀਕਲ ਡਿਸਟ੍ਰੀਬਿਊਸ਼ਨ ਹੈ, ਅਦਰਵਾਈਜ਼ ਪਹੁੰਚਣਾ ਬਹੁਤ ਔਖਾ ਹੈ।
ਜੀ। ਹੂੰ
ਤੇ ਇਹ ਇੱਕ ਇੰਨਾ ਸਰਲ ਮਾਧਿਅਮ ਹੈ ਜਿਸ ਦੇ ਨਾਲ ਤੁਸੀਂ ਜੇ ਰਿਮੋਟੈਸਟ ਏਰੀਆ 'ਚ ਵੀ ਜਿਹੜਾ ਬੰਦਾ ਬੈਠਾ ਹੈ, ਤੁਸੀਂ ਉਹਨੂੰ ਤੇ ਬੈਨੀਫਿਟ ਪਹੁੰਚਾ ਸਕਦੇ ਹੋ।
ਹੂੰ ਹੂੰ
ਜਿਵੇਂ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਤਿੰਨ ਸੌ ਰੁਪਏ ਕਾਸਟ ਸੀ, ਹੁਣ ਨੌ ਰੁਪਇਆ ਹੋ ਗਈ।
ਹੂੰ
ਉਹ ਹਰ ਇੱਕ ਕਾਮਨ ਮੈਨ ਵਾਸਤੇ ਅਫੋਰਡ ਕਰਨਾ ਬਹੁਤ ਜ਼ਿਆਦਾ ਈਜ਼ੀ ਹੈ, ਜੋ ਕਿ ਪਹਿਲੇ ਈਜ਼ੀ ਨਹੀਂ ਸੀ।
ਬਿਲਕੁਲ। ਹੂੰ ਹੂੰ ਹੂੰ
ਤੁਸੀਂ ਕੋਈ ਵੀ ਬੈਨੀਫਿਟ ਲੈਣੇ ਹੈ, ਹੁਣ ਹਰ ਬੱਚਾ ਵਰਲਡ ਕਲਾਸ ਐਜੂਕੇਸ਼ਨ 'ਚ ਨਹੀਂ ਪਹੁੰਚ ਸਕਦਾ, ਤੁਸੀਂ ਵਰਲਡ ਕਲਾਸ ਹੈਲਥ ਕੇਅਰ ਨਹੀਂ ਲੈ ਸਕਦੇ।
ਹੂੰ
ਤੁਹਾਨੂੰ ਜੋ ਬੈਸਟ ਚੀਜ਼ਾਂ ਉਹ ਪੋਸੀਬਲ ਤਾਂ ਹੀ ਹੈ ਜੇ ਤੁਸੀਂ ਡਿਜੀਟਲ ਮਾਧਿਅਮ ਦੇ ਥਰੂ ਜਾ ਪਾਓ। ਤਾਂ ਇੱਕ ਇਹ ਪਲੇਟਫਾਰਮ ਹੈ ਜੋ ਗਵਰਨਮੈਂਟ ਨੇ ਕ੍ਰੀਏਟ ਕਰਤੇ ਆ ਤਾਂ ਕਿ ਤੁਹਾਡੇ ਤੁਹਾਨੂੰ ਇਸ ਦੇ ਥਰੂ ਗੁੱਡ ਗਵਰਨੈਂਸ, inclusivity and development for all, ਉਹ ਪੋਸੀਬਲ ਹੈ ਥਰੂ ਡਿਜੀਟਲਾਈਜੇਸ਼ਨ ਔਰ ਇੱਕ ਮਾਧਿਅਮ ਹੈ ਜਿਹਦੇ ਥਰੂ ਅਸੀਂ ਫਾਈਨਲੀ ਵਿਕਸਿਤ ਭਾਰਤ ਵੱਲ ਦੋ ਹਜ਼ਾਰ ਸੰਤਾਲੀ ਜੋ ਸਾਡਾ ਮਿਸ਼ਨ ਹੈ, ਉਹਨੂੰ ਅਸੀਂ ਡੈਫੀਨਿਟਲੀ ਅਚੀਵ ਕਰ ਪਾਵਾਂਗੇ।
ਹੂੰ ਜੀ ਬਿਲਕੁਲ ਬਿਲਕੁਲ। ਤੁਸੀਂ ਐਮਪਾਵਰਮੈਂਟ ਦੀ ਗੱਲ ਕੀਤੀ ਹੈ, ਸਸ਼ਕਤੀਕਰਨ ਜਿਹੜਾ ਆ ਇੱਕ ਆਮ ਮਨੁੱਖ ਦਾ ਹੋਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਅਸੀਂ ਦੇਖ ਰਹੇ ਹਾਂ ਨਾਲ ਦੀ ਨਾਲ ਟੀਵੀ ਸਕਰੀਨ ਦੇ ਬੈਕ ਸਾਈਡ ਤੇ ਕੁਝ ਜਿਹੜੀਆਂ ਪਿਕਚਰ ਚੱਲ ਰਹੀਆਂ, ਉਹਨਾਂ ਦੇ ਰਾਹੀਂ ਵੀ ਸਾਨੂੰ ਪਤਾ ਲੱਗ ਰਿਹਾ ਕਿ ਕਿਸ ਕਿਸ ਤਰ੍ਹਾਂ ਦਾ ਬਦਲਾਅ ਜਿਹੜਾ ਸਾਡੇ ਜੀਵਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਹਰ ਚੀਜ਼ ਦੇ ਲਈ ਇਨਫਰਾਸਟ੍ਰਕਚਰ ਬਹੁਤ ਜ਼ਰੂਰੀ ਹੁੰਦਾ, ਐਮਪਾਵਰ ਚਾਹੇ ਉਹ ਐਮਪਾਵਰਮੈਂਟ ਹੈ, ਚਾਹੇ ਉਹ ਗਵਰਨੈਂਸ ਦੀ ਗੱਲ ਕਰੀਏ, ਚਾਹੇ ਜਿਵੇਂ ਮੈਡਮ ਗੱਲ ਕਰ ਰਹੇ ਸੀ ਕਿ ਆਮ ਵਿਅਕਤੀ ਤੱਕ ਪਹੁੰਚ ਦੀ ਗੱਲ ਕਰੀਏ, ਜਦ ਤੱਕ ਸਾਡੇ ਕੋਲ ਇੱਕ ਮੌਜੂਦਾ ਇੱਕ ਚੰਗਾ ਢਾਂਚਾ ਨਹੀਂ ਹੈ, ਉਨੀ ਦੇਰ ਤੱਕ ਸਾਡੀ ਪਹੁੰਚ ਜਿਹੜੀ ਆ ਉਹ ਸੰਭਵ ਨਹੀਂ ਹੈ।
ਜੀ।
ਕੀ ਕਹੋਗੇ, ਕਿੱਥੋਂ ਤੱਕ ਪਹੁੰਚ ਚੁੱਕੇ ਹਾਂ, ਕਿੱਥੇ ਪਹੁੰਚਣਾ ਬਾਕੀ ਹੈ?
ਜਿਵੇਂ ਕਿ ਤੁਸੀਂ ਦੇਖਿਆ ਕਿ ਹੁਣੇ ਕੁਝ ਪਿੱਛੇ ਪਿਕਚਰ ਦੇ ਵਿੱਚ ਵੀ ਦਿਖਾਇਆ ਗਿਆ ਕਿ ਸਾਡੀ ਜਿਹੜੀ ਡਿਜੀਟਲ ਇੰਡੀਆ ਦੀ ਪੈਨੀਟ੍ਰੇਸ਼ਨ ਹੈ, ਉਹ ਮੈਡਮ ਨੇ ਵੀ ਦੱਸਿਆ ਕਿ ਅਸੀਂ ਕਾਫੀ ਨਿਚਲੇ ਲੈਵਲ ਤੱਕ, ਮਤਲਬ ਨਿਚਲੇ ਇਨ ਦਾ ਸੈਂਸ ਕਿ ਜਿਹੜਾ ਅਖੀਰ ਤੱਕ ਜਿਹੜਾ ਬੰਦਾ ਹੈ ਜਿਹਨੂੰ ਕਿ ਇਹ ਬੈਨੀਫਿਟ ਪਹੁੰਚਣਾ ਚਾਹੀਦਾ, ਉਹਦੇ ਤੱਕ ਅਸੀਂ ਪਹੁੰਚ ਰਹੇ ਹਾਂ।
ਜੀ। ਹੂੰ ਹੂੰ ਜੀ।
ਔਰ ਉਹਦਾ ਸਭ ਤੋਂ ਵੱਡਾ ਕਾਰਨ ਇਸ ਤਰ੍ਹਾਂ ਹੀ ਹੈ ਕਿ ਸਾਡੇ ਕੋਲ ਜਿਹੜੀ ਮੋਬਾਈਲ ਟੈਕਨੋਲੋਜੀ ਔਰ ਇੰਟਰਨੈਟ ਪੈਨੀਟ੍ਰੇਸ਼ਨ ਹੈ, ਉਹ ਅੱਜ ਸਾਡੇ ਹਰ ਪਿੰਡ ਦੇ ਵਿੱਚ ਪਹੁੰਚ ਗਈ ਹੈ।
ਹੂੰ ਹੂੰ
ਔਰ ਕਈ ਪਿੰਡਾਂ ਦੇ ਵਿੱਚ ਜਿੱਥੇ ਕਿ ਸਰਕਾਰ ਹਰ ਬੰਦੇ ਤੱਕ ਇੰਟਰਨੈਟ ਸਰਵਿਸਿਜ਼ ਪ੍ਰੋਵਾਈਡ ਕਰ ਰਹੀ ਹੈ, ਉਹਨਾਂ ਨੇ ਇਹੋ ਜਿਹੇ ਕੇਂਦਰ ਖੋਲ੍ਹੇ ਹੋਏ ਆ ਜਿਹਦੇ 'ਚ ਸਾਡੇ ਕੋਲ ਈ ਮਿੱਤਰਾਜ਼ ਨੇ, ਈ ਮਿੱਤਰਾ ਕੇਂਦਰ ਨੇ, ਜਿਵੇਂ ਸਾਡੇ ਪੰਜਾਬ ਦੇ ਵਿੱਚ ਵੀ ਸੇਵਾ ਕੇਂਦਰਸ ਹੈ, ਜਿੱਥੇ ਤੁਸੀਂ ਸਰਕਾਰ ਦੀਆਂ ਸਕੀਮਾਂ ਦੀ ਡਿਜੀਟਲਾਈਜੇਸ਼ਨ ਬੇਸਿਸ ਦੇ ਉੱਤੇ ਸਾਰੇ ਬੈਨੀਫਿਟ ਲੈ ਸਕਦੇ ਹੋ।
ਜੀ ਜੀ ਹੂੰ
ਔਰ ਇਹਦੇ ਲਈ ਕਈ ਉਹਨਾਂ ਨੇ ਇਨੀਸ਼ੀਏਟਿਵ ਸ਼ੁਰੂ ਕੀਤੇ ਹੈ, ਜਿਹਦੇ 'ਚ ਕਈ ਅਲੱਗ-ਅਲੱਗ ਤਰ੍ਹਾਂ ਦੀਆਂ ਐਪਸ ਹੈ, ਜਿਵੇਂ ਕਿ ਅਸੀਂ ਇੱਕ ਪਿੱਛੇ ਹੁਣੇ ਫੋਟੋਗ੍ਰਾਫ 'ਚ ਵੀ ਦੇਖ ਰਹੇ ਸੀ ਕਿ ਬੰਦਾ ਬੀਮ ਐਪ ਦੇ ਨਾਲ ਆਪਣੀ ਪੇਮੈਂਟ ਟ੍ਰਾਂਸਫਰ ਕਰ ਰਿਹਾ ਸੀ।
ਹੂੰ ਬਿਲਕੁਲ।
ਬੀਮ ਇੱਕ ਸਰਕਾਰ ਦਾ ਇਨੀਸ਼ੀਏਟਿਵ ਹੈ ਜਿਹਦੇ 'ਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ ਹੈ, ਔਰ ਉਸ ਇਨੀਸ਼ੀਏਟਿਵ ਦੇ ਥਰੂ ਜੇ ਤੁਸੀਂ ਪੇਮੈਂਟ ਕਰਦੇ ਹੋ ਤਾਂ ਤੁਹਾਡਾ ਸਾਰਾ ਡਾਟਾ ਸਿਕਿਉਰ ਰਹਿੰਦਾ ਹੈ।
ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਦੀ ਇੱਕ ਸੋਚ ਜਿਹੜੀ ਹੈ ਸਰਕਾਰ ਲੋਕਾਂ ਤੱਕ ਪਹੁੰਚਾ ਰਹੀ ਹੈ ਔਰ ਡਿਜੀਟਾਈਜੇਸ਼ਨ ਨੂੰ ਬੜਾਵਾ ਦੇ ਰਹੀ ਹੈ, ਉਹਦਾ ਸਿਰਫ ਇੱਕੋ ਹੀ ਤਰੀਕਾ ਹੈ ਕਿ ਅਸੀਂ ਇੰਟਰਨੈਟ ਦੀ ਪੈਨੀਟ੍ਰੇਸ਼ਨ ਸਾਰੇ ਪਿੰਡਾਂ ਤੱਕ ਪਹੁੰਚਾ ਦਿੱਤੀ।
ਤੁਸੀਂ ਜਿਹੜੀ ਗੱਲ ਕਰ ਰਹੇ ਆ, ਭੀਮ ਦੀ ਗੱਲ ਕੀਤੀ ਆ, ਬਹੁਤ ਸਾਰੀਆਂ ਟ੍ਰਾਂਜੈਕਸ਼ਨ ਦੀ ਗੱਲ ਕੀਤੀ ਹੈ। ਡਾਕਟਰ ਸੋਨੀਆ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਸੀਗੇ, ਉਹਦੀ ਵਰਤੋਂ ਬੜੀ ਸੇਫ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਆਨਲਾਈਨ ਫਰਾਡਸ ਦੇ ਵਿੱਚ ਕਾਬੂ ਆਉਂਦੇ ਆ।
ਹੂੰ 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 ਹੂੰ
ਉਸ ਕਰਕੇ ਲੋਕਾਂ ਦੇ ਮਨ 'ਚ ਡਰ ਰਹਿੰਦਾ ਕਿ ਮੈਂ ਆਨਲਾਈਨ ਕੰਮ ਕਰਨ ਦੀ ਬਜਾਏ ਮੈਂ ਬੈਂਕ ਜਾ ਕੇ ਕਿਉਂ ਨਾ ਕਰਾਂ। ਅਜੇ ਸਾਰੇ ਲੋਕ ਜਿਹੜੇ ਆ ਇੰਨਾ ਈਜ਼ੀਲੀ ਉਹਨਾਂ ਚੀਜ਼ਾਂ ਨੂੰ ਵਰਤ ਨਹੀਂ ਪਾ ਰਹੇ।
ਹੂੰ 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 ਹੂੰ
ਕੀ ਕਹਿਣਾ ਤੁਸੀਂ?
ਦੇਖੋ, ਇਹਦੇ ਵਿੱਚ ਨਾ ਡਿਜੀਟਲ ਇਨਕਲੂਜਨ ਦੇ ਨਾਲ ਨਾਲ ਨਾ ਡਿਜੀਟਲ ਡਿਵਾਈਡ ਵੀ ਹੈ, ਡਿਜੀਟਲ ਇਲਿਟਰੇਸੀ ਵੀ ਹੈ।
ਹੂੰ
ਡਿਜੀਟਲ ਇਲਿਟਰੇਸੀ ਹੈ ਮਤਲਬ ਮੈਨੂੰ ਐਪ ਯੂਜ਼ ਨਹੀਂ ਕਰਨੀ ਆਉਂਦੀ, ਮੈਨੂੰ ਉਹਦੇ ਸੇਫਟੀ ਫੀਚਰ ਨਹੀਂ ਪਤਾ, ਜਾਂ ਕੋਈ ਮੈਨੂੰ ਲਿੰਕ ਆ ਗਿਆ, ਮੈਨੂੰ ਕਲਿੱਕ ਕਰਤੇ ਆ।
ਹੂੰ ਹੂੰ ਹੂੰ
ਉਹਦੇ ਵਿੱਚ ਡਿਜੀਟਲਾਈਜੇਸ਼ਨ 'ਚ ਪ੍ਰੋਬਲਮ ਨਹੀਂ ਹੈ, ਉਹਦੇ 'ਚ ਲੈਕ ਆਫ ਅਵੇਅਰਨੈਸ।
ਹੂੰ ਹੂੰ
ਦੇਖੋ, ਉਹਦੇ ਵਾਸਤੇ ਸਾਨੂੰ ਲੋਕਾਂ ਨੂੰ ਅਵੇਅਰ ਕਰਨਾ ਪਏਗਾ ਕਿ ਤੁਸੀਂ ਇੱਕ ਐਪ ਜਾਂ ਕੋਈ ਇਨਫਰਾਸਟ੍ਰਕਚਰ ਹੈ, ਉਹਨੂੰ ਤੁਸੀਂ ਯੂਜ਼ ਕਿਵੇਂ ਕਰਨਾ ਹੈ, ਤਾਂ ਕਿ ਤੁਸੀਂ ਇਹਦੇ 'ਚ ਐਂਟਰੈਪ ਨਾ ਹੋਵੋ।
ਹੂੰ ਹੂੰ
ਓਕੇ, ਹੁਣ ਤੁਸੀਂ ਪਿੱਛੇ ਇੱਕ ਸੁਣਿਆ ਹੋਗਾ ਡਿਜੀਟਲ ਅਰੈਸਟ ਕਰਕੇ ਵੀ ਬਹੁਤ ਬਹੁਤ ਵੱਡਾ ਇਸ਼ੂ, ਆਮ ਇਸ਼ੂ, ਈਵਨ ਐਡੂਕੇਟਿਡ ਲੋਕ ਵੀ ਉਹਦੇ ਵਿੱਚ ਫਸ ਜਾਂਦੇ ਆ, ਹਨਾ?
ਬਿਲਕੁਲ, ਯੈਸ, ਬਹੁਤ ਆਮ ਹੈ, ਆਮ ਗੋਲੀ ਕੀ। ਹੂੰ ਬਿਲਕੁਲ।
ਹੁਣ ਇਹਦੇ ਵਾਸਤੇ ਤੁਹਾਨੂੰ ਇੱਕ ਕਿਸੇ ਵੀ ਚੀਜ਼ ਨੂੰ ਆਪਾਂ ਯੂਜ਼ ਕਰਦੇ ਹਾਂ, ਸਪੋਜ਼ ਤੁਸੀਂ ਘਰ ਕੋਈ ਇਕਵਿਪਮੈਂਟ ਯੂਜ਼ ਕਰ ਰਹੇ ਹੋ, ਉਹਦੇ ਵੀ ਸੇਫਟੀ ਫੀਚਰਸ ਹੈ ਨਾ ਸਰ।
ਹੂੰ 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 ਹੂੰ
ਸਪੋਜ਼ ਤੁਸੀਂ ਇਲੈਕਟ੍ਰੀਕਲ ਬਰਨਰ ਯੂਜ਼ ਕਰ ਰਹੇ ਹੋ, ਉਹਦੇ ਵਾਸਤੇ ਵੀ ਤੁਹਾਡੇ ਸੇਫਟੀ ਫੀਚਰਸ ਹੈ।
ਹੂੰ
ਤਾਂ ਉਹਦੇ ਵਿੱਚ ਟੈਕਨੋਲੋਜੀ ਦੀ ਪ੍ਰੋਬਲਮ ਨਹੀਂ ਹੈ, problem is lack of awareness.
ਹੂੰ ਨਹੀਂ, ਪਰ ਕਿਤੇ ਕਿਤੇ ਜਿਵੇਂ ਹੁਣ ਆਈਫੋਨ ਹੈ ਜਾਂ ਹੋਰ ਕਿਸ ਨਾਮ ਕੀ ਲੈਣਾ, ਬਹੁਤ ਸਾਰੀਆਂ ਕੰਪਨੀਆਂ ਦੇ ਆਪਾਂ ਜਿਹੜੇ ਇਕਵਿਪਮੈਂਟ ਵਰਤਦੇ ਆ, ਜਿਹੜੇ ਉਹਨਾਂ ਦੇ ਸਾਧਨ ਵਰਤਦੇ ਆ, ਕਿਹਾ ਜਾਂਦਾ ਕਿ ਜਿਵੇਂ ਉਹਨੂੰ ਅਸੀਂ ਵਰਤਦੇ ਆ, ਸਾਡਾ ਸਾਰਾ ਡਾਟਾ ਜਿਹੜਾ ਆ ਉਹ ਸਾਡੀ ਈਵਨ ਸਾਡੇ ਪਹਿਲਾਂ ਤਾਂ ਸੀ ਕਿ ਅਸੀਂ ਜੋ ਬੋਲਦੇ ਆ ਉਹ ਕੈਚ ਕੀਤਾ ਜਾਂਦਾ, ਪਰ ਹੁਣ ਤਾਂ ਇੱਥੋਂ ਤੱਕ ਸਮਝ ਆਉਣ ਲੱਗ ਗਈ ਹੈ ਸਾਨੂੰ ਕਿ ਜੋ ਅਸੀਂ ਸੋਚਦੇ ਆ ਉਹ ਸਾਡੇ
ਹੂੰ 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 ਹਾਂਜੀ ਹਾਂ ਹਾਂਜੀ ਹੂੰ ਬਿਲਕੁਲ ਬਿਲਕੁਲ ਹਾਂ ਹਾਂ ਉਹ ਵੀ ਉਹ ਵੀ
ਉਹ ਵੀ ਉਹ
ਸਾਹਮਣੇ ਆ ਰਿਹਾ, ਉਹ ਤੋਂ
ਉਹ ਵੀ
ਵੀ ਸਾਹਮਣੇ ਆ ਰਿਹਾ।
ਕਿਵੇਂ ਬਚਣਾ।
ਉਹ ਉਹ ਵੀ ਉਹ ਦੇਖੋ, ਉਹ ਕੀ ਹੈ, ਜਿਹੜੇ ਤੁਹਾਡੇ ਪਲੇਟਫਾਰਮਸ ਹੈ, ਜਾਂ ਤਾਂ ਤੁਸੀਂ ਆਪਣੇ ਇੰਡੀਜੀਨਸ ਪਲੇਟਫਾਰਮ ਡਿਵੈਲਪ ਕਰੋ, ਜਿਵੇਂ ਤੁਸੀਂ ਡਾਕਟਰ ਸਾਹਿਬ ਨੇ ਕਿਹਾ ਭੀਮ ਐਪ, ਠੀਕ ਹੈ।
ਹੂੰ ਜੀ। ਹੂੰ
ਜੇ ਤੁਸੀਂ ਪਲੇਟਫਾਰਮ ਯੂਜ਼ ਕਰ ਰਹੇ ਹੋ ਜਿਹੜੇ ਇੰਟਰਨੈਸ਼ਨਲ ਪਲੇਟਫਾਰਮਸ ਹੈ, ਤਾਂ ਤੁਹਾਡਾ ਉਹ ਡਾਟਾ ਕਲਾਊਡ 'ਚ ਜਾ ਰਿਹਾ, ਉਹ ਡਾਟਾ ਤੁਹਾਡਾ ਕਲਾਊਡ ਵਿੱਚ ਜਾ ਰਿਹਾ ਔਰ ਉਹਨੂੰ ਵੀ ਉਹ ਕੰਪਨੀਆਂ ਕਿਤੇ ਨਾ ਕਿਤੇ ਲੀਵਰੇਜ ਕਰ ਰਹੀਆਂ, ਬੈਂਕ ਕਰ ਰਹੀਆਂ, ਐਂਡ they are ਉਹਦੇ 'ਚੋਂ ਬਿਜ਼ਨਸ ਗੇਨ ਕਰ ਰਹੀਆਂ।
ਹੂੰ ਹੂੰ ਕਰ ਰਹੀਆਂ, ਹਾਂ ਬਿਲਕੁਲ। ਹੂੰ
ਦੇਖੋ ਨਾ ਤੁਸੀਂ, ਆਪਾਂ ਕੁਝ ਪਰਚੇਜ਼ ਕਰ ਰਹੇ ਹਾਂ, ਅਸੀਂ ਕੁਝ ਟ੍ਰਾਂਜੈਕਸ਼ਨ ਕਰ ਰਹੇ ਹਾਂ, ਉਹਦੇ ਨਾਲ ਸਾਡਾ ਓਪੀਨੀਅਨ ਕੀ ਹੈ, ਸਾਡਾ ਬਾਇੰਗ ਬਿਹੇਵੀਅਰ ਕੀ ਹੈ, ਅਸੀਂ ਕੀ ਸੋਚਦੇ ਹਾਂ, ਈਵਨ ਆਪਾਂ ਜੋ ਰਿਵਿਊਜ਼ ਵੀ ਲਿਖਦੇ ਹਾਂ, ਠੀਕ ਹੈ, ਉਹ ਵੀ ਉਹਨਾਂ ਕੰਪਨੀਆਂ ਵਾਸਤੇ ਬਿਜ਼ਨਸ ਹੈ।
ਹੂੰ ਬਿਲਕੁਲ। ਹੂੰ ਹੂੰ ਹਾਂ।
ਉਹ ਵੀ ਉਹਦੇ ਵਾਸਤੇ ਤੁਹਾਨੂੰ ਆਪਣਾ ਇੰਡੀਜੀਨਸ ਟੈਕਨੋਲੋਜੀ ਗ੍ਰੈਜੂਅਲੀ ਡਿਵੈਲਪ ਕਰਨਾ ਪਏਗਾ।
ਹੂੰ
ਹੁਣ ਜੀ ਹੁਣ ਤੁਸੀਂ ਦੇਖੋ ਚਾਈਨੀਜ਼ ਹੈ, ਚਾਈਨੀਜ਼ ਮਾਰਕੀਟ 'ਚ ਕੀ ਹੈ, they are developing, ਤੁਸੀਂ ਰਿਸਰਚ ਵਿੱਚ ਵੀ ਲੈ ਲਓ, ਉਹ ਕੀ ਕਰਦੇ ਆ, ਉਹ ਆਪਣੇ ਡਾਟਾਬੇਸਿਸ ਡਿਵੈਲਪ ਕਰਦੇ ਆ ਔਰ ਉਹਨਾਂ ਦਾ ਹੀ ਲੀਵਰੇਜ ਕਰਦੇ ਆ।
ਜੀ, ਹੂੰ ਹੂੰ
ਦੇ do not allow ਕਿ ਤੁਸੀਂ ਦੂਸਰੀਆਂ ਐਪਸ ਯੂਜ਼ ਕਰੋ।
ਹੂੰ ਕੋਈ ਕੋਈ ਵੀ ਐਪ ਕੋਈ ਵੀ ਐਪ ਆਪਾਂ ਆਪਣੇ ਫੋਨ 'ਚ ਡਾਊਨਲੋਡ ਕਰਦੇ ਹਾਂ ਤਾਂ ਉਹਦੇ 'ਚ ਪਰਮਿਸ਼ਨ ਮੰਗੀ ਜਾਂਦੀ ਹੈ।
ਜਿਹੜੀ ਤੁਸੀਂ ਗੱਲ ਕਹੇ ਹੋ, ਹਾਂ ਹਾਂ
ਅਸੀਂ ਜਦ ਤੱਕ ਪਰਮਿਸ਼ਨ ਨਹੀਂ ਦਿੰਦੇ ਉਨੀ ਦੇਰ ਉਹ ਐਪ ਚੱਲਦੀ ਨਹੀਂ ਹੈ, ਤੇ ਫਿਰ ਉਹ ਪਰਮਿਸ਼ਨ ਨਾ ਦੇ ਕੇ ਸਾਡੀ ਐਪ ਨਹੀਂ ਚੱਲਦੀ, ਉਹ ਕੰਮ ਕਿਵੇਂ ਕੀਤਾ ਜਾਵੇ ਫਿਰ?
ਮੰਗੀ ਜਾਂਦੀ ਹੈ, ਮੰਗੀ ਜਾਂਦੀ, ਨਹੀਂ ਤਾਂ ਤੁਸੀਂ ਯੂਜ਼ ਨਹੀਂ ਕਰ ਸਕਦੇ। ਫਿਰ ਉਹਦਾ ਹੱਲ ਫਿਰ ਉਹਦਾ ਉਹਦਾ ਹੱਲ ਇਹ ਹੈ ਕਿ ਸਾਨੂੰ ਗ੍ਰੈਜੂਅਲੀ ਆਪਣੀਆਂ ਐਪਸ ਡਿਵੈਲਪ ਕਰਨੀਆਂ ਪੈਣੀਆਂ। ਹੁਣ ਚਾਈਨੀਜ਼ ਆਪਣੀਆਂ ਐਪਸ ਆਪ ਡਿਵੈਲਪ ਕਰ ਰਹੇ ਹੈ, ਆਪਣਾ ਡਾਟਾਬੇਸਿਸ ਆਪ ਡਿਵੈਲਪ ਕਰ ਰਹੇ ਹੈ।
ਓਕੇ। ਹੂੰ ਜੀ।
ਅਲਟੀਮੇਟਲੀ ਤੁਹਾਨੂੰ ਸੈਲਫ ਸਫੀਸ਼ੀਐਂਟ ਹੋਣਾ ਪੈਣਾ ਹੈ। ਜਦੋਂ ਅਸੀਂ ਕਿਸੇ ਤੇ ਡਿਪੈਂਡੈਂਟ ਹੁੰਨੇ ਆ for any purpose, for using apps, for digitalization, then ਉੱਥੇ ਟਰਮਸ ਐਂਡ ਕੰਡੀਸ਼ਨਸ ਤੇ ਹੋਣੀਆਂ ਜਿਹੜੀਆਂ ਸਾਨੂੰ ਅਬਾਈਡ ਕਰਨੀਆਂ ਪੈਣਾ।
ਹੂੰ ਬਿਲਕੁਲ, ਜਿਹੜੀਆਂ ਆਮ ਤੌਰ ਤੇ ਪੜ੍ਹੀਆਂ ਨਹੀਂ ਜਾਂਦੀਆਂ, ਬਹੁਤ ਲੰਬੀਆਂ ਹੁੰਦੀਆਂ, ਬਹੁਤ ਬਰੀਕ ਹੁੰਦੀਆਂ, ਤਾਂ ਅਸੀਂ ਪੜ੍ਹਦੇ ਨਹੀਂ ਆ ਉਹਨਾਂ ਨੂੰ।
ਹਾਂ, ਅਸੀਂ ਅਸੀਂ ਪੜ੍ਹਦੇ ਵੀ ਨਹੀਂ ਉਹਨਾਂ ਨੂੰ, ਅਸੀਂ ਪੜ੍ਹਦੇ ਵੀ ਨਹੀਂ ਉਹਨਾਂ ਨੂੰ।
ਸਾਨੂੰ ਮਤਲਬ ਅਸੀਂ ਕਾਫੀ ਵਿਕਾਸ ਤਾਂ ਕਰ ਰਹੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਪਰ ਲੋੜ ਜਿਵੇਂ ਮੈਮ ਕਹਿ ਰਹੇ ਸੀਗੇ ਕਿ ਲੋੜ ਸਾਨੂੰ ਸੁਚੇਤ ਹੋਣ ਦੀ ਹੈ। ਜੇ ਅਸੀਂ ਸੁਚੇਤ ਨਹੀਂ ਹੋਵਾਂਗੇ ਫਿਰ ਤਾਂ ਨੁਕਸਾਨ ਹੋ ਸਕਦਾ ਕਿਤੇ ਨਾ ਕਿਤੇ।
ਹੋਣਾ ਹੋ ਸਕਦਾ ਹੋ ਸਕਦਾ।
ਪਰ ਸਰਕਾਰ ਦੀ ਜਿਹੜੀ ਮੁੱਖ ਨਿਸ਼ਾਨਾ ਹੈ ਉਹ ਹੈ, ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਓਪਰਚੁਨਿਟੀ ਫॉर ਆਲ।
ਜੀ।
ਇਹਦਾ ਕੀ ਮਤਲਬ ਹੈ ਮਹਿਰਾ ਸਾਹਿਬ?
ਦੇਖੋ, ਓਪਰਚੁਨਿਟੀ ਫॉर ਆਲ ਦਾ ਮਤਲਬ ਇਹੋ ਹੀ ਹੈ ਕਿ ਜਿਹੜਾ ਜਿਵੇਂ ਮੈਡਮ ਨੇ ਵੀ ਦੱਸਿਆ ਕਿ ਸਾਨੂੰ ਇੰਡੀਜੀਨੀਅਸਲੀ ਡਿਵੈਲਪ ਕਰਨੀਆਂ ਪੈਣਗੀਆਂ, ਭਾਰਤ 'ਚੋਂ ਐਪ ਬਣਾਉਣੀਆਂ ਪੈਣਗੀਆਂ। ਔਰ ਡਿਜੀਟਲ ਇੰਡੀਆ ਦੀ ਸਭ ਤੋਂ ਵੱਡੀ ਖਾਸੀਅਤ ਹੀ ਇਹ ਹੈ ਕਿ ਭਾਰਤ ਸਰਕਾਰ ਦੀਆਂ ਜਿਹੜੀਆਂ ਐਪਸ ਹੈ, ਜਿੱਥੇ ਭਾਰਤ ਸਰਕਾਰ ਜ਼ੋਰ ਵੀ ਦਿੰਦੀ ਹੈ, ਉਹ ਸਾਰੀਆਂ ਭਾਰਤ 'ਚ ਹੀ ਬਣੀਆਂ ਹੋਈਆਂ, ਉੱਥੇ ਤੁਹਾਡਾ ਡਾਟਾ ਪੂਰਾ ਸਿਕਿਉਰ ਹੈ।
ਹੂੰ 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 ਜੀ।
ਜਿਵੇਂ ਕਿ ਅਸੀਂ ਗੱਲ ਕਰਦੇ ਹਾਂ ਬੀਮ ਦੇ ਥਰੂ ਪੈਸਾ ਟ੍ਰਾਂਸਫਰ ਕਰਨ ਦੀ, ਮੈਂ ਤੁਹਾਨੂੰ ਗੂਗਲ ਪੇ ਦੇ ਥਰੂ ਨਹੀਂ ਕਹਿ ਰਿਹਾ, Amazon Pay ਦੇ ਥਰੂ ਨਹੀਂ ਕਹਿ ਰਿਹਾ, ਬੀਮ ਬੀਮ ਸਰਕਾਰ ਦੀ ਐਪ ਹੈ।
ਹੂੰ ਹੂੰ
ਔਰ ਭਾਰਤ ਸਰਕਾਰ ਦੇ ਵਿੱਚ ਇਹ ਡਾਟਾ ਪੂਰੀ ਤਰ੍ਹਾਂ ਸਿਕਿਉਰ ਹੈ।
ਹੂੰ
ਔਰ ਇਸੇ ਤਰ੍ਹਾਂ ਹੀ ਜੇ ਤੁਸੀਂ ਡੀਜੀ ਲੋਕਰ ਦੀ ਗੱਲ ਕਰਦੇ ਹੋ, ਡੀਜੀ ਲੋਕਰ ਇੱਕ ਇਹੋ ਜਿਹਾ ਤੁਹਾਡੇ ਕੋਲ ਐਪ ਹੈ ਜਿਹੜੀ ਭਾਰਤ ਸਰਕਾਰ ਨੇ ਖੁਦ ਬਣਾਈ ਹੈ, ਜਿੱਥੇ ਕਿ ਤੁਸੀਂ ਆਪਣੇ ਸਾਰੇ ਸਰਟੀਫਿਕੇਟ, ਸਾਰੇ ਡਾਕੂਮੈਂਟੇਸ਼ਨ ਰੱਖ ਸਕਦੇ ਹੋ ਔਰ ਇਹਦੇ ਵਿੱਚ ਕੋਈ ਚੋਰੀ ਹੋਣ ਵਾਲਾ ਖਤਰਾ ਨਹੀਂ, ਕਿਉਂਕਿ ਤੁਹਾਡੇ ਜਿਹੜੇ ਡਾਕੂਮੈਂਟ ਉਹ ਭਾਰਤ ਸਰਕਾਰ ਦੇ ਰਿਕਾਰਡ ਦੇ ਵਿੱਚ ਨੇ, ਉਹ ਕਿਸੇ ਬਾਹਰਲੇ ਦੇਸ਼ਾਂ ਦੀ ਸਰਕਾਰਾਂ ਦੇ ਰਿਕਾਰਡ ਦੇ ਵਿੱਚ ਨਹੀਂ ਹੈ।
ਜੀ। ਹੂੰ ਜੀ। ਹੂੰ
ਔਰ ਇਸੇ ਤਰ੍ਹਾਂ ਹੀ ਇੱਕ ਉਮੰਗ ਐਪ ਹੈ, ਜਿਹਦੇ ਵਿੱਚ ਜਾ ਕੇ ਤੁਸੀਂ ਉਮੰਗ ਐਪ ਨੂੰ ਜੇ ਡਾਊਨਲੋਡ ਕਰੋ ਤਾਂ ਤੁਸੀਂ ਭਾਰਤ ਸਰਕਾਰ ਦੇ ਜਾਂ ਈਵਨ ਸਟੇਟ ਗਵਰਨਮੈਂਟ ਦੇ ਜਿਹੜੇ ਇਨੀਸ਼ੀਏਟਿਵਸ ਹੈ, ਜਿਹੜੇ ਈਵਨ ਡੀਬੀਟੀ ਵਗੈਰਾ ਜਾਂ ਈਵਨ ਹੈਲਥ ਕੇਅਰਸ ਦੀਆਂ ਤੁਸੀਂ ਗੱਲਾਂ ਕਰਦੇ ਹੋ, ਉਹ ਸਾਰੇ ਹੀ ਇਨੀਸ਼ੀਏਟਿਵਸ ਤੁਸੀਂ ਉਹਦੇ ਥਰੂ ਲੈ ਸਕਦੇ ਹੋ।
ਜੀ। ਹੂੰ ਹੂੰ
ਤੇ ਇਸ ਕਰਕੇ ਓਪਰਚੁਨਿਟੀ ਤਾਂ ਸਾਰਿਆਂ ਨੂੰ ਮਿਲੀ, ਕਿਉਂਕਿ ਸਾਡੇ ਹੀ ਡਿਵੈਲਪਰ, ਸਾਡੇ ਹੀ ਕੋਡਰ ਉਹ ਐਪਸ ਡਿਵੈਲਪ ਕਰ ਰਹੇ ਨੇ ਔਰ ਇਹਦੇ ਵਿੱਚ ਕਾਫੀ ਵੱਡੀ ਸਾਡੀ ਜਿਹੜੀ I T sector the team involved ਹੈ।
ਹੂੰ ਜੀ।
ਉਹ ਸਿਕਿਉਰਿਟੀ ਇਸ਼ੂਜ਼ ਨੂੰ ਵੀ ਡੇਲੀ ਬਾਈ ਡੇਲੀ ਅਪਡੇਟ ਹੁੰਦੇ, ਕਈ ਬਗਸ ਆਉਂਦੇ ਨੇ, ਉਹਨਾਂ ਦੇ ਅਪਡੇਟ ਵਰਸ਼ਨ ਆਉਂਦੇ ਨੇ।
ਹੂੰ
ਇਸ ਕਰਕੇ ਇਹ ਕਾਫੀ ਲੋਕਾਂ ਨੂੰ ਇੱਕ ਓਪਰਚੁਨਿਟੀਜ਼ ਵੀ ਪ੍ਰੋਵਾਈਡ ਕਰ ਰਿਹਾ, ਖਾਸ ਕਰਕੇ ਸਰਵਿਸ ਸੈਕਟਰ ਇੰਡਸਟਰੀ ਨੂੰ, I T sector ਨੂੰ, ਜਿਹਦੇ 'ਚ ਕਿ ਸਾਡੇ ਕੋਲ ਪ੍ਰੋਗਰਾਮਰਸ ਔਰ ਕੋਡਰਸ ਇਸ ਤਰ੍ਹਾਂ ਦੇ ਆ ਰਹੇ ਨੇ ਜਿਹੜੇ ਪਹਿਲੋਂ ਬਾਹਰਲੇ ਮੁਲਕਾਂ ਲਈ ਕੰਮ ਕਰਦੇ ਸੀ, ਹੁਣ ਭਾਰਤ ਸਰਕਾਰ ਦੇ ਲਈ ਉਹ ਐਪਸ ਡਿਵੈਲਪ ਕਰ ਰਹੇ ਨੇ।
ਜੀ। ਆਮ ਤੌਰ ਤੇ ਇੱਕ ਜਿਹੜੀ ਸ਼ਿਕਾਇਤ ਉਹ ਵੀ ਲੋਕਾਂ ਨੂੰ ਹੁੰਦੀ ਹੈ ਕਿ ਪਾਰਦਰਸ਼ਤਾ ਬਹੁਤ ਜ਼ਿਆਦਾ ਹੋ ਗਈ ਔਰ ਸਾਡਾ ਕੁਝ ਵੀ ਪ੍ਰਾਈਵੇਟ ਨਹੀਂ ਰਿਹਾ। ਇਹਦੇ ਬਾਰੇ ਕੀ ਕਹਿਣਾ ਤੁਸੀਂ ਵੀ ਸਾਡਾ ਹਰ ਮਸਲਾ, ਹਰ ਚੀਜ਼ ਜਿਹੜੀ ਹੈ ਉਹ ਸਰਕਾਰ ਦੇ ਕੋਲ ਹੈ ਤੇ ਸਰਕਾਰ ਦਾ ਡਾਟਾ ਸਮ ਟਾਈਮ ਕਈ ਵਾਰ ਜਿਵੇਂ ਅਸੀਂ Facebook ਦਾ ਦੇਖ ਲੈਂਦੇ ਹਾਂ ਜਾਂ ਹੋਰ ਐਪਸ ਦਾ ਦੇਖ ਲੈਂਦੇ ਹਾਂ, ਉਹ ਲੀਕ ਹੋ ਜਾਂਦਾ, ਤਾਂ ਉਹ ਬਾਅਦ 'ਚ ਪਤਾ ਲੱਗਦਾ ਵੀ ਇੰਨੇ ਕਰੋੜ ਜਾਂ ਇੰਨੇ ਲੱਖ ਲੋਕਾਂ ਦਾ ਡਾਟਾ ਲੀਕ ਹੋ ਗਿਆ।
ਹਾਂ,
ਇਹ ਪਾਰਦਰਸ਼ਤਾ ਵਾਲੀ ਸਮੱਸਿਆ ਨੂੰ ਲੋਕ ਚਿੰਤਤ ਹੈ, ਕੀ ਕਹਿਣਾ?
ਦੇਖੋ, ਜਿਹੜੀ ਪਾਰਦਰਸ਼ਤਾ ਦੀ ਹੈ ਨਾ ਗੱਲ, ਜਦੋਂ ਤੁਸੀਂ ਇੱਕ ਐਪ ਤੇ ਇੰਟੀਗ੍ਰੇਟ ਕਰੋਗੇ ਜਾਂ ਤੁਸੀਂ ਡਿਜੀਟਲਾਈਜੇਸ਼ਨ ਤੇ ਜਾਓਗੇ, ਹੁਣ ਆਉਣ ਵਾਲੇ ਟਾਈਮ 'ਚ ਨਾ ਗਵਰਨਮੈਂਟ ਨੇ ਤੁਹਾਡਾ PAN, Aadhaar, it is to be linked, ਤੁਹਾਨੂੰ ਇੱਕ ਯੂਨੀਕ ਆਇਡੈਂਟੀਟੀ ਨੰਬਰ ਦੇ ਦੇਣਾ, ਤੁਹਾਡੇ ਸਾਰੇ ਬੈਂਕ ਅਕਾਊਂਟ, ਤੁਹਾਡੀ investments, everything is to be linked.
ਹੂੰ ਹੂੰ ਜੀ।
ਹੁਣ ਉਹਦੇ ਹਾਂ ਹੁਣ ਪ੍ਰਾਈਵੇਟ ਉਹਦੇ ਵਿੱਚ ਕੀ ਹੈ ਕਿ ਪਹਿਲੇ ਨਾ ਟੈਕਸ ਇਵੇਜਨ ਸੀ, ਤੁਸੀਂ ਜੇ ਸੇਵਿੰਗ ਇੱਕ 'ਚ ਕੀਤੀ ਹੈ, ਤੁਸੀਂ ਨਹੀਂ ਦੱਸਿਆ, ਤੁਸੀਂ ਡਿਸਕਲੋਜ਼ ਨਹੀਂ ਕੀਤਾ।
ਮਤਲਬ ਕੁਝ ਵੀ ਹੁਣ ਆਪਣੇ ਕੋਲ ਪ੍ਰਾਈਵੇਟ ਨਹੀਂ ਰਹੇਗਾ। ਜੀ। ਹੂੰ
ਹੁਣ ਜਦੋਂ ਤੁਹਾਡਾ ਸਾਰਾ ਕੁਝ ਲਿੰਕ ਹੋ ਗਿਆ ਤਾਂ ਲੋਕਾਂ ਦਾ ਥੋੜਾ ਜਿਹਾ ਉਹ ਕੰਸਰਨ ਹੈ, ਠੀਕ ਹੈ, but as a responsible citizen ਮੈਂ ਇਹਨੂੰ ਕਹਿੰਦੀ ਆ ਕਿ ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਜੇ ਗਵਰਨਮੈਂਟ ਸਾਨੂੰ ਫੈਸਿਲਿਟੀਜ਼ ਦੇ ਰਹੀ ਹੈ ਐਂਡ if transparency ਹੈ, ਕਿਉਂਕਿ ਦੇਖੋ, ਮੈਂ ਐਜ਼ ਅ ਟੈਕਸ ਪੇਅਰ ਜਿੰਨੇ ਜਿੰਨੀ ਵੀ ਟੈਕਸ ਪੇ ਕਰ ਰਹੀ ਹਾਂ ਤਾਂ ਉਹ ਜਿਹੜੇ ਸਹੀ ਚੈਨਲਸ ਵਿੱਚ ਜਾਣਾ ਚਾਹੀਦਾ ਹੈ, ਨੀਡੀ ਲੋਕਾਂ ਨੂੰ ਜਾਣਾ ਚਾਹੀਦਾ, ਉਹ ਚੀਜ਼ਾਂ ਤਾਂ ਹੀ ਹੋਣਗੀਆਂ।
ਜੀ। ਜੀ। ਹੂੰ ਹੂੰ
ਦੇਖੋ, ਇਨੀਸ਼ੀਅਲੀ ਹੋ ਸਕਦਾ ਕਿ ਲੋਕਾਂ ਦੇ ਕੁਝ ਐਪਰੀਹੈਂਸ਼ਨਸ ਹੋਣ, ਬਟ ਅਲਟੀਮੇਟਲੀ ਜਦੋਂ ਇਹ ਸਿਸਟਮ ਇੰਟੀਗ੍ਰੇਟ ਹੋ ਜਾਏਗਾ ਤੇ ਇਹਦਾ ਬੈਨੀਫਿਟ ਕਾਮਨ ਮੈਨ ਨੂੰ ਹੀ ਹੈ, ਹਰ ਇੱਕ ਆਦਮੀ ਨੂੰ ਇਹਦਾ ਬੈਨੀਫਿਟ ਹੈ।
ਹੂੰ ਜੀ। ਹੂੰ ਮੇਰਾ ਸਾਹਿਬ, ਹੁਣੇ ਹੁਣੇ ਸਰਕਾਰ ਨੇ ਏ ਆਈ ਦੇ ਉੱਤੇ ਕਾਫੀ ਸਾਰਾ ਕੰਮ ਕੀਤਾ, ਏ ਆਈ ਸਮਿਟ ਹੋਈ ਹੈ ਔਰ ਇਹਦੇ ਇਹਦੇ 'ਚ ਜਿੱਥੇ ਸਾਡੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਹੁੰਦੀਆਂ, ਨਾਲ ਦੀ ਨਾਲ ਖਤਰੇ ਵੀ ਹੋ ਜਾਂਦੇ।
ਜੀ
ਏ ਆਈ ਦੇ ਨਾਲ ਬਣਾਈਆਂ ਹੋਈਆਂ ਚੀਜ਼ਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਅਸਲ ਹੈ ਕਿ ਨਕਲ ਹੈ।
ਜੀ।
ਏ ਆਈ ਬਾਰੇ ਸਰਕਾਰ ਕੀ ਕਰ ਰਹੀ ਹੈ ਔਰ ਕਿੰਨਾ ਕੁ ਇਹਦੇ ਨਾਲ ਅਸੀਂ ਅੱਗੇ ਜਾਣ ਦੀ ਸੰਭਾਵਨਾ ਹੈਗੀ?
ਦੇਖੋ, ਏ ਆਈ ਮਿਸ਼ਨ ਭਾਰਤ ਸਰਕਾਰ ਦਾ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਹੈ, ਕਿਉਂਕਿ ਅੱਜ ਦੀ ਡੇਟ 'ਚ ਜੇ ਤੁਸੀਂ ਕਹੋ ਕਿ ਅਸੀਂ ਸਿਰਫ ਏ ਆਈ ਦੇ ਬੇਸਿਸ ਦੇ ਉੱਤੇ ਜੇ ਬਾਕੀ ਦੇਸ਼ਾਂ ਦੇ ਨਾਲ ਅਸੀਂ ਕੰਪੇਅਰ ਕਰੀਏ ਤੇ ਇੰਡੀਆ ਇੱਕ ਬਹੁਤ ਅਗਾਂਹ ਵਧੂ ਉਹਦੇ 'ਚ ਜਗ੍ਹਾ ਰੱਖਦਾ ਹੈ ਕਿ ਕਾਫੀ ਜ਼ਿਆਦਾ ਇਨੀਸ਼ੀਏਟਿਵ ਇੰਡੀਆ ਲੈ ਚੁੱਕੇ ਆ।
ਹੂੰ ਜੀ।
ਹੁਣ ਤੁਸੀਂ ਦੇਖਦੇ ਹੋ, ਸਾਡੇ ਕੋਲ ਏ ਆਈ ਬੇਸਡ ਐਂਕਰ ਸਾਡੀਆਂ ਖਬਰਾਂ ਪੜ੍ਹ ਰਹੇ ਹੈ।
ਹੂੰ ਹੂੰ
ਏ ਆਈ ਦੇ ਨਾਲ ਅਸੀਂ ਆਪਣੇ ਕਈ ਤਰ੍ਹਾਂ ਦੇ ਸੋਲਿਊਸ਼ਨਸ ਪ੍ਰੋਵਾਈਡ ਕਰ ਰਹੇ ਹਾਂ, ਕਈ ਇਨਫੋਰਮੇਸ਼ਨਸ ਪ੍ਰੋਵਾਈਡ ਕਰ ਰਹੇ ਹਾਂ।
ਜੀ।
ਬਟ ਇਹਦੇ ਵਿੱਚ ਸਿਰਫ ਇੱਕੋ ਹੀ ਚੀਜ਼ ਜਿਹੜੀ ਸਭ ਤੋਂ ਵੱਡੀ ਜ਼ਰੂਰੀ ਹੈ ਕਿ ਜਿਹੜਾ ਏ ਆਈ ਹੈ, ਉਹਦੇ ਤੇ ਤੁਹਾਡੀ ਜਿਹੜੀ ਡਿਪੈਂਡੈਂਸੀ ਹੈ, ਉਹ ਡਿਪੈਂਡ ਕਰਦੀ ਹੈ ਕਿ ਏ ਆਈ ਨੂੰ ਟ੍ਰੇਨਿੰਗ ਕਿੰਨੀ ਦਿੱਤੀ।
ਹੂੰ
ਉਹ ਟ੍ਰੇਨਿੰਗ ਦੇ ਉੱਤੇ ਬਹੁਤ ਜ਼ਿਆਦਾ ਇੱਕ ਚੀਜ਼ਾਂ ਮੈਟਰ ਕਰਦੀਆਂ। ਸਪੋਜ਼ ਮੈਂ ਅੱਜ ਏ ਆਈ ਕੋਲੋਂ ਕੋਈ ਜਾਂ ਚੈਟ ਜੀ ਪੀ ਟੀ ਤੋਂ ਕੋਈ ਚੀਜ਼ ਪੁੱਛਦਾ, ਉਹ ਉਹਦਾ ਜਵਾਬ ਉਸ ਤਰ੍ਹਾਂ ਹੀ ਦੇਗੀ ਜਿਸ ਤਰ੍ਹਾਂ ਦਾ ਡਾਟਾਬੇਸ ਉਹਦੇ ਥੱਲੇ ਪ੍ਰੋਵਾਈਡ ਕੀਤਾ ਗਿਆ ਹੋਏਗਾ, ਕਿਉਂਕਿ ਏ ਆਈ ਨੇ ਉਹ ਡਾਟਾ ਤੋਂ ਐਕਸਟ੍ਰੈਕਟ ਕਰਕੇ ਇਨਫੋਰਮੇਸ਼ਨ ਜਨਰੇਟ ਕਰਨੀ ਹੈ।
ਜੀ। ਹੂੰ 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 ਦੇਣੀ ਹੈ। ਹੂੰ
ਤੇ ਸਭ ਤੋਂ ਇੰਪੋਰਟੈਂਟ ਚੀਜ਼ ਉਹਦੇ 'ਚ ਆ ਜਾਂਦੀ ਹੈ ਕਿ ਤੁਹਾਡੀ ਜਿਹੜੀ ਟ੍ਰੇਨਿੰਗ ਹੈ, ਉਹ ਬਹੁਤ ਐਕੂਰੇਟ ਹੋਣੀ ਚਾਹੀਦੀ ਹੈ।
ਹੂੰ
ਉਹਦੇ ਨਾਲ ਹੀ ਤੁਸੀਂ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲਓਗੇ ਕਿ ਜਿਹੜੇ ਤੁਹਾਡੇ A I based initiative, suppose ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਡਾਕਟਰ ਮਰੀਜ਼ ਨਾਲ ਗੱਲ ਕਰ ਰਿਹਾ, ਤੇ ਮਰੀਜ਼ ਔਰ ਡਾਕਟਰ ਦੀ ਗੱਲਬਾਤ ਸੁਣ ਕੇ ਏ ਆਈ ਸਾਨੂੰ ਕਈ ਤਰ੍ਹਾਂ ਦੇ ਸੋਲੂਸ਼ਨ ਪ੍ਰੋਵਾਈਡ ਕਰ ਸਕਦਾ ਹੈ ਕਿ ਜੇ ਇਸ ਤਰ੍ਹਾਂ ਦੀ ਮਰੀਜ਼ ਦੀ ਸਾਈਕੋਲੋਜੀ ਹੈ, ਇਸ ਤਰ੍ਹਾਂ ਦਾ ਉਹਦਾ ਬਿਹੇਵੀਅਰ ਹੈ, ਇਸ ਤਰ੍ਹਾਂ ਦਾ ਉਹਦਾ ਬੋਲਚਾਲ ਦਾ ਤਰੀਕਾ ਹੈ।
ਜੀ। ਹੂੰ ਹੂੰ
ਤੇ ਜਿਵੇਂ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਕਿ ਡਾਕਟਰ ਨਬਜ਼ ਦੇਖ ਕੇ ਜਾਂ ਸ਼ਕਲ ਦੇਖ ਕੇ ਦਵਾਈ ਬਦਲਦਾ ਹੈ, ਤੁਹਾਡੇ ਲਈ ਉਹ ਦਵਾਈ ਅਲੱਗ ਹੋ ਸਕਦੀ ਹੈ, ਮੇਰੇ ਲਈ ਉਹ ਸੇਮ ਬਿਮਾਰੀ ਦੀ ਦਵਾਈ ਅਲੱਗ ਹੋ ਸਕਦੀ ਹੈ।
ਹੂੰ ਹੂੰ
ਏ ਆਈ ਉਸ ਤਰ੍ਹਾਂ ਦਾ ਸਾਰਾ ਰਿਪੋਰਟਾਂ ਨੂੰ ਜਨਰੇਟ ਕਰਕੇ ਡਾਕਟਰ ਨੂੰ ਇੱਕ ਆਪਸ਼ਨ ਦਿੰਦਾ ਕਿ ਤੂੰ ਇਸ ਮਰੀਜ਼ ਨੂੰ ਇਸ ਤਰ੍ਹਾਂ ਦੀ ਦਵਾਈ ਸੁਜੈਸਟ ਕਰ, ਔਰ ਡਾਕਟਰ ਪ੍ਰੈਕਟੀਕਲੀ ਮਰੀਜ਼ ਦੀ ਐਗਜ਼ੈਕਟ ਇਨਫੋਰਮੇਸ਼ਨ ਨੂੰ ਦੇਖਦੇ ਹੋਏ ਏ ਆਈ ਜਨਰੇਟਡ ਡਾਟੇ ਚੋਂ ਐਗਜ਼ੈਕਟ ਜਿਹੜੀ ਪ੍ਰੈਸਕ੍ਰਿਪਸ਼ਨ ਲਿਖਦਾ।
ਹੂੰ ਹੂੰ
ਮਤਲਬ ਏ ਆਈ ਤੁਹਾਨੂੰ ਇੱਕ ਟੂਲ ਦੇ ਤੌਰ ਤੇ ਯੂਜ਼ ਕਰਨਾ ਚਾਹੀਦਾ ਹੈ, ਨਾ ਕਿ ਏ ਆਈ ਦੇ ਉੱਤੇ ਡਿਪੈਂਡੈਂਸੀ ਹੋਣੀ ਚਾਹੀਦੀ।
ਹਾਂ, ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ, ਮੈਂ ਤੁਹਾਨੂੰ ਰੋਕਣਾ ਸੀ ਇਸੇ ਗੱਲ ਦੇ ਉੱਤੇ ਕਿ ਜੇ ਏ ਆਈ ਦੀ ਗੱਲ ਸੁਣ ਕੇ ਡਾਕਟਰ ਸਿਰਫ ਏ ਆਈ ਦੇ ਮਗਰ ਲੱਗ ਕੇ ਚੱਲਿਆ ਤਾਂ ਫਿਰ ਆਪਣੀ ਜਾਣਕਾਰੀ ਜੇ ਨਾ ਵਰਤੀ ਤਾਂ ਕਿਤੇ ਨਾ
ਜੀ ਜੀ ਹਾਂ, ਬਿਲਕੁਲ,
ਹੂੰ
ਕਿਤੇ ਨੁਕਸਾਨ ਵੀ ਹੋ ਸਕਦਾ ਹੈ।
ਹਾਂ, ਬਿਲਕੁਲ ਬਿਲਕੁਲ।
ਡਾਕਟਰ ਸਾਹਿਬ, ਜਿਹੜੀ ਐਜੂਕੇਸ਼ਨ ਦੇ ਫੀਲਡ ਦੇ ਵਿੱਚ one nation one subscription programme ਹੈ, ਇਹ ਬਹੁਤ ਅਗਾਂਹ ਵਧੂ ਕਦਮ ਹੈ, ਇਹਦੇ ਬਾਰੇ ਡਿਟੇਲ ਚਾਹੁੰਦਾ ਤੁਹਾਡੇ ਕੋਲੋਂ।
ਹੂੰ ਦੇਖੋ, ਵਨ ਨੇਸ਼ਨ ਵਨ ਸਬਸਕ੍ਰਿਪਸ਼ਨ ਕੀ ਹੈ? ਇੱਕ ਸਕੀਮ ਹੈ, ਗਵਰਨਮੈਂਟ ਨੇ ਰੀਸੈਂਟਲੀ ਲਾਂਚ ਕੀਤੀ ਹੈ।
ਹੂੰ
ਇਹਦੇ ਵਿੱਚ ਹੈ ਕਿ ਜਿਹੜੇ ਸਕੂਲਸ ਹੈ, ਐਜੂਕੇਸ਼ਨਲ ਇੰਸਟੀਚਿਊਟਸ ਹੈ, ਹੁਣ ਜਿਹੜੇ ਸਾਡੇ ਐਨ ਆਈ ਟੀਜ਼ ਹੈ, ਆਈ ਆਈ ਟੀਜ਼ ਹੈ, ਆਈ ਐਮਸ ਹੈ ਜਾਂ ਸੈਂਟਰਲੀ ਫੰਡਡ ਇੰਸਟੀਚਿਊਟ ਹੈ, ਉਹਨਾਂ ਕੋਲ ਫੰਡਸ ਦੀ ਅਵੇਲੇਬਿਲਿਟੀ ਜ਼ਿਆਦਾ ਹੈ।
ਹੂੰ ਜੀ।
ਜਿਹੜੀ ਸਾਡੀ ਸਟੇਟ ਯੂਨੀਵਰਸਿਟੀਜ਼ ਹੈ, ਹੋ ਸਕਦਾ ਉਹਨਾਂ ਕੋਲ ਵੀ ਹੈ, ਪਰ ਹਰ ਇੱਕ ਇੰਸਟੀਚਿਊਟ ਕੋਲ ਉਨੇ ਰਿਸੋਰਸਿਸ ਨਹੀਂ ਹੈ।
ਹੂੰ ਜੀ।
ਠੀਕ ਹੈ, ਪਰ ਹਰ ਇੱਕ ਬੱਚੇ ਨੂੰ ਰਾਈਟ ਹੈ ਕਿ ਉਹਨੂੰ ਰਿਸੋਰਸਿਸ, ਐਜੂਕੇਸ਼ਨਲ ਰਿਸੋਰਸਿਸ ਪ੍ਰੋਵਾਈਡ ਕੀਤੇ ਜਾਣ।
ਮਿਲਣ ਜਾਣ, ਹਾਂ।
ਵਨ ਨੇਸ਼ਨ ਵਨ ਸਬਸਕ੍ਰਿਪਸ਼ਨ ਦੇ ਅੰਡਰ ਜਿਹੜੇ ਵੀ ਦੇ ਮੈਂਬਰ ਇੰਸਟੀਚਿਊਟਸ ਹੈ, ਜਿਹੜੇ ਇਹਨੂੰ ਸਬਸਕ੍ਰਾਈਬ ਕਰਦੇ ਹੈ, ਉਹਦੇ ਵਿੱਚ ਜੋ ਵੀ ਰਿਸੋਰਸਿਸ ਹੈ, ਸਟੂਡੈਂਟ ਉਹਨੂੰ ਫ੍ਰੀਲੀ ਅਸੈਸ ਕਰ ਸਕਦੇ ਹੈ ਜੇ ਇੰਸਟੀਚਿਊਟ ਦਾ ਮੈਂਬਰ ਹੈ।
ਹੂੰ ਹੂੰ ਹੂੰ
ਤਾਂ ਉਹਦੇ ਨਾਲ ਕੀ ਹੈ ਕਿ ਇੱਕ ਜਿਹੜੀ ਰਿਸਟ੍ਰਿਕਸ਼ਨ ਹੈ ਕਿ ਮੈਂ ਰਿਮੋਟ ਏਰੀਆ 'ਚ ਬੈਠ ਕੇ ਪੜ੍ਹ ਰਹੀ ਹਾਂ, ਮੇਰੇ ਕੋਲ ਫੈਸਿਲਿਟੀਜ਼ ਨਹੀਂ ਹੈ, ਲਰਨਿੰਗ ਰਿਸੋਰਸਿਸ ਨਹੀਂ ਹੈ, ਉਹ ਸ਼ਾਰਟ ਕਮਿੰਗ ਹੁਣ ਬੱਚਿਆਂ ਨੂੰ ਉਹਦੀ ਨਹੀਂ ਹੋਏਗੀ ਫਿਰ।
ਹੂੰ ਬਿਲਕੁਲ। ਬੱਚਾ ਕਿਤੇ ਬਹੁਤ ਹੀ ਰਿਮੋਟ ਏਰੀਆ ਦੇ ਵਿੱਚ ਬੈਠਾ ਹੈਗਾ, ਉਹਦੇ ਕੋਲ ਟਿਊਟਰ ਨਹੀਂ ਹੈ ਕੋਈ ਪੜ੍ਹਨ ਵਾਸਤੇ ਜਾਂ ਸਾਧਨ ਨਹੀਂ ਹੈਗੇ, ਤੇ ਉਹ ਤੁਹਾਡੇ ਕਹਿਣ ਦਾ ਮਤਲਬ ਘਰ ਬੈਠਾ ਇਹਨਾਂ ਸਾਧਨਾਂ ਦੇ ਨਾਲ ਅਗਾਂਹ ਵੱਧ ਸਕਦਾ।
ਹਾਂਜੀ ਹਾਂਜੀ ਬਿਲਕੁਲ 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 ਹੂੰ ਪੜ੍ਹ ਸਕਦਾ ਹੈ। ਇਹਦੇ ਨਾਲ ਹੋਰ ਵੀ ਗਵਰਨਮੈਂਟ ਨੇ ਹੋਰ ਵੀ ਬੜੇ ਸਾਰੇ ਪ੍ਰਯਾਸ ਸ਼ੁਰੂ ਕੀਤੇ ਹੈ, ਜਿਵੇਂ ਸਵੈਮ ਹੈ, ਹਾਂ, N P T L portal ਹੈ, ਉਹਦੇ ਵਿੱਚ ਕੀ ਹੈ, ਰਿਕਾਰਡਡ ਲੈਕਚਰਸ ਹੈ ਪ੍ਰੋਫੈਸਰਸ ਦੇ, ਆਈ ਆਈ ਟੀਜ਼ ਦੇ ਪ੍ਰੋਫੈਸਰਸ ਦੇ, ਫ੍ਰੀ ਆਫ ਕਾਸਟ ਹੈ।
ਜੀ। ਹੂੰ ਹੂੰ ਓਕੇ।
ਤੁਸੀਂ ਕਿੱਥੇ ਵੀ ਬੈਠੇ ਹੋ, ਤੁਹਾਨੂੰ ਸਿਰਫ ਇੱਕ ਇੰਟਰਨੈਟ ਕਨੈਕਸ਼ਨ ਚਾਹੀਦਾ।
ਹੂੰ
ਜੇ ਤੁਸੀਂ ਸਰਟੀਫਿਕੇਟ ਲੈਣਾ ਤਾਂ ਤੁਹਾਨੂੰ ਥੋੜੀ ਫੀਸ ਭਰਨੀ ਪੈਂਦੀ ਹੈ। ਅਦਰਵਾਈਜ਼ ਤੁਸੀਂ ਕੋਈ ਕਨਸੈਪਟ ਸਿੱਖਣਾ ਚਾਹੁੰਦੇ ਹੋ, ਕੋਈ ਫੀਲਡ ਦੀ ਨੌਲੇਜ ਚਾਹੁੰਦੇ ਹੋ, ਕੋਈ ਟੂਲ ਸਿੱਖਣਾ ਚਾਹੁੰਦੇ ਹੋ, ਫ੍ਰੀਲੀ ਅਵੇਲੇਬਲ ਹੈ।
ਹੂੰ ਲੌਗਇਨ ਕਰਨਾ ਪੈਂਦਾ ਆਪਣਾ ਅਕਾਊਂਟ ਕ੍ਰੀਏਟ ਕਰੋ।
ਹਾਂਜੀ, ਤੁਸੀਂ ਆਪਣਾ ਲੌਗਇਨ ਅਕਾਊਂਟ ਕ੍ਰੀਏਟ ਕਰੋ ਤਾਂ ਉੱਥੋਂ ਤੁਸੀਂ ਸਿੱਖ ਲਓ।
ਬਹੁਤ ਵਧੀਆ ਗੱਲ ਕੀਤੀ ਹੈ। ਜਿਵੇਂ ਸਟੂਡੈਂਟਸ ਜਿਹੜੇ ਆ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਜਾ ਸਕਦੇ ਆ। ਰਿਮੋਟ ਏਰੀਆ ਦੇ ਜਿੱਥੇ ਹਰ ਵਿਅਕਤੀ ਦੀ ਪਹੁੰਚ ਜਿਹੜੀ ਹੈ ਵੱਡੀਆਂ ਐਜੂਕੇਸ਼ਨ ਇੰਸਟੀਟਿਊਸ਼ਨ ਤੱਕ ਨਹੀਂ ਹੈਗੀ, ਉਹ ਵੀ ਘਰ ਬੈਠੇ ਜਿਹੜੇ ਆ ਵੱਡੇ ਵੱਡੇ ਵਿਦਵਾਨਾਂ ਦੇ ਲੈਕਚਰ ਜਿਹੜੇ ਆ ਘਰ ਬੈਠੇ ਸੁਣ ਸਕਦੇ ਆ। ਲਾਭ ਤਾਂ ਨਜ਼ਰ ਆ ਰਿਹਾ ਜੀ ਸਾਨੂੰ। ਬਲੌਕਚੇਨ ਟੈਕਨੋਲੋਜੀ, ਡਾਕਟਰ ਸਾਹਿਬ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ, ਬਲੌਕਚੇਨ ਟੈਕਨੋਲੋਜੀ ਕੀ ਹੈ?
ਦੇਖੋ, ਬਲੌਕਚੇਨ ਵੀ ਇੱਕ ਜਿਹੜਾ ਸਾਡਾ ਡਿਜੀਟਲ ਇੰਡੀਆ ਦਾ ਇੱਕ ਇਨੀਸ਼ੀਏਟਿਵ ਹੈ, ਜਿਹਦੇ ਅੰਡਰ, ਜਿਵੇਂ ਉਹਦਾ ਨਾਮ ਹੀ ਹੈ ਕਿ ਬਲੌਕ ਚੇਨਸ, ਕਿ ਅਲੱਗ-ਅਲੱਗ ਬਲੌਕਸ ਇਕੱਠੇ ਕੀਤੇ ਜਾਂਦੇ ਆ।
ਜੀ।
ਜਿਵੇਂ ਕਿ ਤੁਸੀਂ ਸਪੋਜ਼ ਲੈਂਡ ਰਿਕਾਰਡ ਹੀ ਹੈ ਸਾਡੇ ਲੈਂਡ ਰਿਕਾਰਡ, ਜੇ ਤੁਸੀਂ ਅੱਜ ਇੱਕ ਜ਼ਮੀਨ ਵੇਚੀ ਤੇ ਉਹਦੀ ਫਰਦ ਕਢਾਉਂਦੇ ਹੋ, ਅੱਗੇ ਕਿਸੇ ਨੂੰ ਜਾਂਦੀ ਹੈ ਤੇ ਉਹ ਉਹਦੀ ਫਰਦ ਉਹਦੇ ਨਾਂ ਤੇ ਟਰਾਂਸਫਰ ਹੁੰਦੀ ਹੈ, ਉਸ ਤੋਂ ਪਹਿਲਾਂ ਮੇਰੇ ਖਰੀਦਣ ਤੋਂ ਪਹਿਲਾਂ ਕਿਸੇ ਹੋਰ ਦੇ ਨਾਂ ਤੇ ਟਰਾਂਸਫਰ ਹੋਏਗਾ।
ਹੂੰ ਹੂੰ ਹੂੰ
ਹੁਣ ਬਲੌਕ ਚੇਨਸ ਦੇ ਵਿੱਚ ਇਹ ਹੈ ਕਿ ਡਿਜੀਟਲ ਇੰਡੀਆ ਦੇ ਅੰਤਰਗਤ ਡਿਜੀਟਾਈਜੇਸ਼ਨ ਦੇ ਨਾਲ ਨਾਲ ਉਹਦੇ 'ਚ ਡਾਟਾ ਇਨਪੁਟ ਦਿੱਤੀ ਜਾਂਦੀ ਹੈ ਕਿ ਅੱਜ ਇਹ ਜ਼ਮੀਨ ਇਹਦੀ ਹੈ, ਕੱਲ੍ਹ ਇਹਦੇ ਦੇ ਨਾਂ ਤੇ ਟਰਾਂਸਫਰ ਹੋਈ, ਉਸ ਤੋਂ ਪਹਿਲਾਂ ਇਹਦੇ ਨਾਂ ਤੇ ਸੀ।
ਹੂੰ ਜੀ।
ਹੁਣ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਇਹਦੇ 'ਚ ਜਿਹੜੀ ਟਰਾਂਸਪੇਰੈਂਸੀ ਬਹੁਤ ਜ਼ਿਆਦਾ।
ਜੀ।
ਟਰਾਂਸਪੇਰੈਂਸੀ ਦੀ ਗੱਲ ਕਿਵੇਂ ਕਰੀਏ ਕਿ ਇੱਕ ਬਲਾਕ, ਸਪੋਜ਼ ਅਸੀਂ ਤਿੰਨ ਲੋਕ ਹੀ ਆਪਸ ਦੇ ਵਿੱਚ ਜੇ ਕੋਈ ਟਰਾਂਜ਼ੈਕਸ਼ਨਸ ਕਰ ਰਹੇ ਹਾਂ, ਹੁਣ ਉਸ ਟਰਾਂਜ਼ੈਕਸ਼ਨਸ ਨੂੰ ਵੈਲੀਡੇਟ ਉਨੀ ਦੇਰ ਤੱਕ ਨਹੀਂ ਰਹੇਗੀ ਜਿੰਨੀ ਦੇਰ ਅਸੀਂ ਤਿੰਨੋਂ ਉਹਦੇ 'ਚ ਇਨੀਸ਼ੀਏਟਿਵ ਲਵਾਂਗੇ ਔਰ ਤਿੰਨੋਂ ਅਸੀਂ ਉਹਦੇ 'ਚ ਕੰਸੈਂਸਸ ਦੇਵਾਂਗੇ।
ਹੂੰ ਅੱਛਾ।
ਸਪੋਜ਼ ਜੇ ਮੈਂ ਦੋ ਬੰਦੇ ਅਸੀਂ ਕੰਸੈਂਸਸ ਦਿੰਨੇ ਔਰ ਤੀਸਰਾ ਨਹੀਂ ਦਿੰਦਾ, ਤੇ ਉੱਥੇ ਉਹ ਜਿਹੜੀ ਇੰਟਰਫੇਸ ਉਹ ਖਤਮ ਹੋ ਜਾਂਦਾ।
ਹੂੰ
ਤੇ ਬਲੌਕਚੇਨ ਦੇ ਨਾਲ ਕੀ ਹੈ, ਸਿਕਿਉਰਿਟੀ ਫੀਚਰ ਵੱਧ ਰਹੇ ਨੇ।
ਅੱਛਾ।
ਨੋ ਡਾਊਟ ਬਲੌਕਚੇਨ ਦੇ ਲਈ ਡਾਟਾ ਰਿਕੁਆਇਰਮੈਂਟ ਸਾਡੀਆਂ ਜ਼ਿਆਦਾ ਵਧਣਗੀਆਂ, ਸਟੋਰੇਜ ਸਪੇਸ ਜ਼ਿਆਦਾ ਚਾਹੀਦੀ ਹੋਏਗੀ, ਜਿਹਦੇ ਲਈ ਤੁਹਾਨੂੰ ਵੱਡੇ ਵੱਡੇ ਜੀ ਪੀ ਯੂ ਲਗਾਉਣੇ ਪੈਣਗੇ ਸਟੋਰੇਜ ਲਈ, ਕਲਾਊਡਸ ਦੇ ਉੱਤੇ ਰੱਖਣ ਲਈ ਡਾਟਾ।
ਹੂੰ ਬਿਲਕੁਲ। ਹੂੰ ਹੂੰ
ਬਟ ਸਿਕਿਉਰਿਟੀ ਦੇ ਨਾਂ ਤੇ ਜੇ ਗੱਲ ਕਰੀਏ ਤੇ ਬਲੌਕਚੇਨ ਇੱਕ ਇਹੋ ਜਿਹੀ ਟੈਕਨੋਲੋਜੀ ਹੈ ਜਿਹਦੇ 'ਚ ਸਭ ਤੋਂ ਜ਼ਿਆਦਾ ਸਿਕਿਉਰ ਡਾਟਾ ਤੁਸੀਂ ਰੱਖ ਸਕਦੇ ਹੋ।
ਸੈਮੀ ਕੰਡਕਟਰ ਮਿਸ਼ਨ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ। ਸਮਾਂ ਬੇਸ਼ੱਕ ਸਾਡੇ ਕੋਲ ਲਿਮਟਿਡ ਹੈ, ਪਰ ਇਹ ਗੱਲਾਂ ਜ਼ਰੂਰੀ ਹੈ ਜਿਹੜੀਆਂ ਜੇ ਅਸੀਂ ਡਿਜੀਟਲ ਇੰਡੀਆ ਦੀ ਗੱਲ ਕਰਨੀ ਆ ਤਾਂ ਸਾਨੂੰ ਇਹਨਾਂ ਵਿਸ਼ਿਆਂ ਨੂੰ ਹੱਥ ਪਾਉਣਾ ਹੀ ਪੈਣਾ, ਤਾਂ ਕਿ ਜਿਹੜੇ ਸਾਹਮਣੇ ਬੈਠੇ ਲੋਕ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਮਿਲ ਜਾਏ, ਜੋ ਸਾਡਾ ਮੁੱਖ ਮਕਸਦ ਹੈ ਪ੍ਰੋਗਰਾਮ ਕਰਨ ਦਾ।
ਹੂੰ ਬਿਲਕੁਲ।
ਸੋ ਸੈਮੀ ਕੰਡਕਟਰ ਮਿਸ਼ਨ ਦੇ ਬਾਰੇ ਵੀ ਜਾਣਕਾਰੀ ਦਿਓ
ਸੈਮੀਕੰਡਕਟਰ ਮਿਸ਼ਨ ਇੱਕ ਇਹ ਹੈ ਜਿਸ ਦੇ ਵਿੱਚ ਗਵਰਨਮੈਂਟ ਨੇ ਜਿਹੜੀਆਂ ਮਾਈਕਰੋ ਪ੍ਰੋਸੈਸਰ ਚਿਪਸ ਹੈ ਜਾਂ ਸੈਮੀਕੰਡਕਟਰਸ ਹੈ, ਉਸ ਨੂੰ ਮੈਨੂਫੈਕਚਰ ਕਰਨ ਵਾਸਤੇ, ਜਦੋਂ ਅਸੀਂ ਚਿਪ ਮੈਨੂਫੈਕਚਰਿੰਗ ਹੈ, ਉਹਦੀਆਂ ਅਲੱਗ-ਅਲੱਗ ਸਟੇਜਿਸ ਹੈ।
ਜੀ। ਹੂੰ
ਉਹਦੇ ਵਿੱਚ ਕੀ ਹੈ, fabrication, manufacturing and different stages ਹੈ।
ਜੀ।
ਉਹਦੇ ਵਿੱਚ ਗਵਰਨਮੈਂਟ, ਇੰਡੀਅਨ ਪਲੇਅਰਸ, ਕੁਝ ਫੋਰਨ ਦੀਆਂ ਕੰਪਨੀਆਂ ਹੈ ਜਿਵੇਂ ਫੌਕਸਕੌਨ, ਉਹਦੇ ਵਿੱਚ government lump sum huge investment India ਵਿੱਚ ਕਰ ਰਹੀ ਹੈ ਤਾਂ ਕਿ ਸਾਨੂੰ ਦੂਸਰੇ ਕੰਟਰੀਜ਼ ਤੇ ਡਿਪੈਂਡੈਂਸੀ ਨਾ ਰਹਿਣੀ ਪਵੇ, ਕਿਉਂਕਿ ਇਹ ਜਿਹੜੀ ਚਿਪਸ ਹੈ, ਮਾਈਕਰੋ ਪ੍ਰੋਸੈਸਰ ਹੈ, ਇਹ ਤੁਹਾਡੀ ਹਰ ਇੱਕ ਡਿਵਾਈਸ ਵਿੱਚ ਯੂਜ਼ ਹੋ ਰਹੀ ਹੈ।
ਹੂੰ ਅੱਛਾ।
ਅੱਛਾ।
ਹਰ ਇੱਕ ਡਿਵਾਈਸ ਵਾਸਤੇ ਯੂਜ਼ ਹੋ ਰਹੀ ਹੈ।
ਹੂੰ ਹੂੰ ਹੂੰ
ਇਹਦੇ ਵਾਸਤੇ ਸਾਨੂੰ ਦੂਸਰੇ ਫੋਰਨ ਕੰਟਰੀਜ਼ ਤੇ ਬਹੁਤ ਜ਼ਿਆਦਾ ਡਿਪੈਂਡੈਂਸੀ ਦੇਣੀ ਪੈ ਰਹੀ ਹੈ।
ਹੂੰ
ਇਸ ਕਰਕੇ ਗਵਰਨਮੈਂਟ ਹੁਣ even they are training their graduates, I I T graduates ਦੂਸਰੇ ਕੰਟਰੀਜ਼ 'ਚ ਅਸੀਂ ਭੇਜ ਰਹੇ ਹਾਂ ਤਾਂ ਕਿ ਉਹ ਰਿਕੁਇਜ਼ਿਟ ਸਕਿੱਲਸ ਹੋਣ। ਜਦੋਂ ਤੁਸੀਂ ਡਿਜੀਟਲ ਇਨਫਰਾਸਟ੍ਰਕਚਰ ਦੀ ਇੱਕ ਟਾਈਮ ਗੱਲ ਕਰ ਰਹੇ ਸੀ, ਡਿਜੀਟਲ ਇਨਫਰਾਸਟ੍ਰਕਚਰ ਸਿਰਫ ਇਹ ਨਹੀਂ ਹੈ ਜੋ ਸਾਨੂੰ ਦਿਖ ਰਿਹਾ।
ਹੂੰ ਜੀ।
Human skills is also part of digital infrastructure.
ਮੈਂ ਮੈਂ ਤੁਹਾਨੂੰ ਰੋਕਾਂਗਾ ਥੋੜਾ ਜਿਹਾ।
ਹਾਂਜੀ,
ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਸਾਡੇ ਦੇਸ਼ ਦੇ ਵਿੱਚ ਅਨਪੜ੍ਹਤਾ ਬਹੁਤ ਹੈ ਔਰ ਆਮ ਲੋਕਾਂ ਦੀ ਪਹੁੰਚ ਤੋਂ ਇਹ ਚੀਜ਼ਾਂ ਕਈ ਵਾਰ ਬਾਹਰ ਹੋ ਜਾਂਦੀਆਂ, ਉਹਨਾਂ ਦਾ ਕੀ ਹੱਲ ਹੈ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਡਾਕਟਰ ਸਾਹਿਬ?
ਹੂੰ ਹੂੰ
ਦੇਖੋ, ਅੱਜ ਦੀ ਡੇਟ 'ਚ ਜੇ ਕਹੀਏ ਮੋਬਾਈਲ ਸਭ ਨੂੰ ਚਲਾਉਣਾ ਆ ਜਾਂਦਾ ਤੇ ਥੋੜ੍ਹਾ ਜਿਹਾ ਤੇ ਸਾਨੂੰ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਲੈਣਾ ਵੀ ਪਏਗਾ।
ਹੂੰ
ਔਰ ਜਿਵੇਂ ਕਿ ਅਸੀਂ ਦੱਸਿਆ ਕਿ ਜਿਵੇਂ ਸੇਵਾ ਕੇਂਦਰ ਖੋਲ੍ਹੇ ਗਏ, ਈ ਮਿੱਤਰਾ ਖੋਲ੍ਹੇ ਗਏ, ਈ ਸੰਜੀਵਨੀ ਖੋਲ੍ਹੀ ਗਈ ਕਿ ਤੁਸੀਂ ਡਾਕਟਰਾਂ ਦੀ ਅਪੁਆਇੰਟਮੈਂਟ ਵੀ ਉੱਥੇ ਬੁੱਕ ਕਰ ਸਕਦੇ ਹੋ।
ਹੂੰ
ਸਪੋਜ਼ ਤੁਸੀਂ ਇੱਕ ਪਿੰਡ 'ਚ ਰਹਿੰਦੇ ਹੋ ਤੇ ਪਿੰਡ ਦੇ ਵਿੱਚ ਸਰਕਾਰ ਦੇ ਇਨੀਸ਼ੀਏਟਿਵ ਹੈ ਕਿ ਪਿੰਡ ਦੀ ਪੰਚਾਇਤਾਂ ਦੇ ਵਿੱਚ ਉਹਨਾਂ ਨੇ ਈ ਮਿੱਤਰ ਦਿੱਤੇ ਹੋਏ ਨੇ।
ਹੂੰ ਹੂੰ
ਈ ਮਿੱਤਰ ਦਾ ਕੰਮ ਹੈ ਕਿ ਤੁਹਾਡੇ ਕੋਲ ਉੱਥੇ ਕੋਈ ਵੀ ਅਨਪੜ੍ਹ ਬੰਦਾ ਵੀ ਆਉਂਦਾ ਹੈ ਤੇ ਉਹ ਆਪਣੀ ਪ੍ਰੋਬਲਮ ਦੱਸਦਾ ਹੈ, ਤਾਂ ਤੁਸੀਂ ਉਹ ਦੱਸ ਸਕਦੇ ਹੋ ਕਿ ਇਹ ਪ੍ਰੋਬਲਮ ਦਾ ਹੱਲ ਕਿਸ ਤਰ੍ਹਾਂ ਕੀਤਾ ਜਾ ਸਕਦਾ, ਕਿਹੜੀ ਐਪ ਦੇ
ਸਿੱਧੇ ਸ਼ਬਦਾਂ ਦੇ ਵਿੱਚ ਮਤਲਬ ਕਿ ਜੇ ਤੁਹਾਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ ਡਿਜੀਟਲ ਇੰਡੀਆ ਦੇ ਹਿਸਾਬ ਨਾਲ, ਤਾਂ ਤੁਸੀਂ ਉਹਦੀ ਮਦਦ ਜਿਹੜੀ ਆ ਸਰਕਾਰ ਦੇ ਮੁਹੱਈਆ ਕੀਤੇ ਹੋਏ ਬੰਦਿਆਂ ਕੋਲੋਂ ਲੈ ਸਕਦੇ ਆ।
ਮੁਹੱਈਆ ਕੀਤੀ।
ਬਿਲਕੁਲ,
ਕੀ ਦੇਖਦੇ ਹੋ ਡਾਕਟਰ ਸੋਨੀਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਹੜਾ ਸਾਡਾ ਵਿਕਸਿਤ ਭਾਰਤ ਹੈ, ਅਸੀਂ ਅਗਵਾਈ ਕਰਾਂਗੇ ਬਾਕੀ ਦੇਸ਼ਾਂ ਦੀ, ਅਸੀਂ ਡਿਜੀਟਲ ਇੰਡੀਆ ਦਾ ਸੁਪਨਾ ਲੈ ਕੇ ਅਸੀਂ ਇਹ ਸੋਚਦੇ ਪਏ ਹਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਸ ਮਾਮਲੇ 'ਚ ਆਗੂ ਬਣਾਂਗੇ, ਮੋਹਰੀ ਹੋਵਾਂਗੇ?
ਡੈਫੀਨੇਟਲੀ ਡੈਫੀਨੇਟਲੀ ਕਰਾਂਗੇ, ਡੈਫੀਨੇਟਲੀ ਕਰਾਂਗੇ।
ਹੂੰ
ਔਰ ਆਉਣ ਵਾਲੇ ਸਮੇਂ 'ਚ ਨਹੀਂ, ਤੁਸੀਂ ਹੁਣ ਵੀ ਦੇਖੋ, ਜਿਹੜੀ ਸਾਡੀ ਯੂ ਪੀ I payment ਹੈ, ਸੈਵਨ ਕੰਟਰੀਜ਼ ਨਾਲ we can make the U P I payment. ਤੁਹਾਡੇ ਸਿੰਗਾਪੁਰ, ਮਿਆਂਮਾਰ, ਭੂਟਾਨ, ਸ਼੍ਰੀਲੰਕਾ, ਤੁਸੀਂ U P I payment through payments ਕਰ ਸਕਦੇ ਹੋ।
ਜੀ। ਹੂੰ
ਔਰ ਗਵਰਨਮੈਂਟ ਬਹੁਤ ਸਾਰੇ ਇਨੀਸ਼ੀਏਟਿਵਸ ਵਿੱਚ ਇੰਡੀਅਨ ਗਵਰਨਮੈਂਟ ਦੂਸਰੇ ਕੰਟਰੀਜ਼ ਨਾਲ ਇੰਟੀਗ੍ਰੇਟ ਕਰਕੇ ਇੱਕ ਪਲੇਟਫਾਰਮ ਬਣਾ ਰਹੇ ਹੈ।
ਜੀ
ਗਵਰਨਮੈਂਟ ਨੇ ਹੁਣੀ ਸੈਂਟਰਲ ਬੈਂਕ ਡਿਜੀਟਲ ਕਰੰਸੀ ਵੀ ਪਾਇਲਟ ਫੇਜ਼ 'ਚ ਇੰਟੀਗ੍ਰੇਟ ਕੀਤਾ।
ਜੀ। ਹੂੰ
ਕੱਲ੍ਹ ਦੀ ਨਿਊਜ਼ ਵਿੱਚ ਸੀਗੀ ਕਿ ਜਿਹੜਾ ਇੱਕ ਪਲੇਟਫਾਰਮ ਤੇ ਵਿਦ the BRICS ਇਕੋਨਮੀਜ਼ ਨਾਲ ਅਸੀਂ ਕੋਈ ਕਰੰਸੀ ਇਵੇਂ ਦੀ ਡਿਵੈਲਪ ਕਰ ਸਕੀਏ ਤਾਂ ਕਿ ਈ ਕਰੰਸੀ ਟਾਈਪ, ਹਾਂ, ਈ ਕਰੰਸੀ।
ਜੀ, ਜਿਹੜੀ ਈ ਕਰੰਸੀ ਹੋ ਜਾਏ। ਮੈਂ ਡਾਕਟਰ ਸੋਨੀਆ ਤੁਹਾਡਾ, ਡਾਕਟਰ ਮਹਿਰਾ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਸਾਡੇ ਵੱਲੋਂ, ਪੂਰੀ ਟੀਮ ਵੱਲੋਂ, ਤਾਂ ਕਿ ਤੁਸੀਂ ਆਏ ਸਾਡੇ ਕੋਲ ਔਰ ਬਹੁਤ ਸਾਰੀਆਂ ਕੰਮ ਦੀਆਂ ਗੱਲਾਂ, ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਗਵਰਨਮੈਂਟ ਦੀਆਂ ਸਾਡੇ ਆਮ ਸਧਾਰਨ ਲੋਕਾਂ ਤੱਕ ਲੈ ਕੇ ਗਏ।
ਹਾਂਜੀ।
ਪਿਆਰੇ ਦੋਸਤੋ, ਡਿਜੀਟਲਾਈਜੇਸ਼ਨ ਦੇ ਵਿੱਚ ਅਸੀਂ ਦਿਨ ਬ ਦਿਨ ਅੱਗੇ ਜਾਣਾ, ਪਰ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਇਹਦਾ ਫਾਇਦਾ ਜੋ ਸਰਕਾਰਾਂ ਸਾਨੂੰ ਸਕੀਮਾਂ ਦਿੰਦੀਆਂ ਉਹਨਾਂ ਦਾ ਫਾਇਦਾ ਲਈਏ, ਜਾਗਰੂਕ ਬਣੀਏ, ਤਾਂ ਕਿ ਸਰਕਾਰ ਜੋ ਸੁਪਨਾ ਦੇਖ ਰਹੀ ਹੈ ਵਿਕਸਿਤ ਭਾਰਤ ਦਾ, ਉਹਦਾ ਅਸੀਂ ਬੈਨੀਫਿਟ ਲੈ ਸਕੀਏ। ਫਿਰ ਕਿਸੇ ਨਵੇਂ ਇਸ਼ੂ ਦੇ ਨਾਲ, ਨਵੇਂ ਪ੍ਰੋਗਰਾਮ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਅੱਜ ਲਈ ਬਸ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।